ਮਨਜੀਤ, ਕਿੱਥੇ ਜਾਣਾ ਹੈ?
ਬੇਬੇ, ਤੂੰ ਪਹਿਲਾਂ ਤਾਂ ਬਾ- ਮਗਰੋਂ ਬਾਏ ਮਾਰ ਲਿਆ ਕਰ, ਕੋਈ ਬੰਦਾ ਕਿਸੇ ਕੰਮ ਜਾਂਦਾ ਹੁੰਦਾ ਹੈਗਾ।
ਕੀ ਕੰਮ ਜਾਂਦਾ ਸੀ ਫਿਰ? ਮੈਨੂੰ ਕੀ ਪਤਾ, ਦੱਸ ਕੇ ਵਗ ਜਾ ਮੈਨੂੰ।
ਮੈਂ ਗੱਡੀ ਲੈਣ ਜਾਂਦਾ ਸੀਗਾ।
ਅੱਛਾ, ਅੱਜ ਗੱਡੀ ਲੈਣ ਜਾਣਾ ਹੈ?
ਹਾਂ।
ਵੀ ਅੱਜ ਤਾਂ ਬਾਰ ਹੈ, ਬਾਰ ਨੂੰ ਨਹੀਂ ਲੋਹਾ ਖਰੀਦਦੇ ਹੁੰਦੇ। ਚੰਗਾ ਹੋ ਗਿਆ ਮੈਂ ਬੋਲ ਮਾਰ ਲਿਆ ਤੈਨੂੰ।
ਤੂੰ ਨਾ ਵਹਿਮ ਛੱਡੀ।
ਵਹਿਮ ਤਾਂ ਹੁਣ ਹੈਗੇ ਨੇ, ਤਾਂ ਸਿਆਣਿਆਂ ਦੇ ਪਹਿਲੇ ਦਿਨੋਂ ਹੀ ਵਹਿਮ ਹੈਗੇ ਨੇ। ਜਿਹੜਾ ਕੋਈ ਵਹਿਮ ਕਰਕੇ ਰੱਖ ਚੀਜ਼ ਲਿਆਉਂਦਾ ਨਾ, ਉਹ ਵਧੀਆ ਹੁੰਦੀ ਆ। ਜਿਹੜਾ ਹੁਣ ਤੂੰ ਵਿਚਾਰਦਾ ਨਹੀਂ ਗੱਲ ਨੂੰ, ਉਹੀ ਤਾਂ ਫਿਰ ਔਖੇ ਹੁੰਨੇ ਆਪਾਂ।
ਬੇਬੇ, ਮੈਂ ਨਹੀਂ ਕਿਤੇ ਵਹਿਮ ਵੂਮ ਮੰਨਿਆ ਜਿਵੇਂ ਤੂੰ ਮੰਨੀ ਜਾਂਦੀ ਹੈਗੀ।
ਤਾਂ ਹੀ ਤਾਂ ਫਿਰ ਤੂੰ ਉਹ ਹੁੰਨਾ, ਵਿਚਾਰ ਕਰੀਦੀ ਹੁੰਦੀ ਆ, ਜ਼ਰੂਰੀ ਹੁੰਦੀ ਆ। ਕਿਸੇ ਨੂੰ ਪੁੱਛ ਕੇ ਆਇਆਗਾ? ਗੁਰੂ ਘਰ ਪੁੱਛਿਆ ਹੁੰਦਾ ਕਿਸੇ ਨੂੰ, ਬਾਬੇ ਨੂੰ ਪੁੱਛਿਆ ਹੁੰਦਾ
ਲਿਆ ਕੇ ਨਾ ਉੱਥੋਂ ਡੱਬਾ ਮਠਿਆਈ ਦਾ, ਅਗਲੇ ਗੁਰਦੁਆਰੇ ਟੇਕਦੇ ਆ ਮੱਥਾ, ਪੁੱਛੇ ਹੀ ਹੈ ਬਸ, ਠੀਕ ਹੈ ਸਾਰਾ ਕੁਛ।
ਕੋਈ। ਮੈਂ ਪੁੱਛਿਆ ਹੁੰਦੀ, ਜੰਤਰੀ ਕਢਾ ਲਿਆਉਂਦੀ ਵੀ ਕਿਹੜੇ ਦਿਨ ਲੈ ਗਏ।
ਮੈਂ ਨਹੀਂ ਜੰਤਰੀਆਂ ਜੁੰਤਰੀਆਂ ਤੇ ਵਿਸ਼ਵਾਸ ਕਰਦਾ, ਮੈਂ ਤਾਂ ਸਿੱਧਾ ਸਿੱਧਾ ਗੁਰੂ ਘਰੇ ਆਊਂ ਲੈ ਕੇ।
ਚੰਗਾ, ਜਾ ਲੈ ਆ, ਵਗ ਜਾ।
ਆਹੋ।
ਜੇ ਤੂੰ ਵਿਸ਼ਵਾਸ ਹੀ ਨਹੀਂ ਕਰਦਾ, ਚੰਗਾ ਫਿਰ। ਇਹ ਤਾਂ ਮੈਂ ਮੈਂ ਹੀ ਕਰਦੀ ਆ ਵਹਿਮ, ਤਾਂ ਮੈਨੂੰ ਹੀ ਬਾਹਲੇ ਨੇਗੇ।
ਤੂੰ ਤਾਂ ਫਿਰ ਮਾੜੀ ਮਾੜੀ ਚੀਜ਼ ਤੇ ਕਰ ਦਿੰਨੀ ਆ, ਆਹ ਸਿੱਕ ਵੱਜ ਗਈ, ਆਹ ਪਾਣੀ ਡੁੱਲ ਗਿਆ, ਆਹ ਆਹ ਉਹ ਚੀਜ਼ ਹੋ ਗਈ।
ਨਹੀਂ ਵੇ ਮੈਨੂੰ ਤਾਂ ਹੁੰਦਾ ਅੱਗੇ ਅਗਲੇ ਬੰਦਿਆਂ ਨੂੰ ਵਿਸ਼ਵਾਸ ਹੁੰਦਾ ਵਹਿਮਾਂ ਤੇ।
ਓਏ ਹੁਣ ਤਾਂ ਬੇਬੇ ਸੋਚ ਬਦਲਦੇ, ਹੁਣ ਤਾਂ ਇੱਕੀਵੀਂ
ਹੁਣ ਤਾਂ ਪੜ੍ਹੇ ਲਿਖੇ ਉਹੀ ਗੱਲ ਵਹਿਮ ਹੀ ਕਰਨੋਂ ਹਟ ਗਏ ਲੋਕ, ਤਾਂ ਹੀ ਤਾਂ ਆਹ ਹੋਈ ਜਾਂਦਾ ਹੈਗਾ ਸਾਰਾ ਦਿਨ।
ਇੱਕੀਵੀਂ ਸਦੀ ਚ ਵਗ ਗਏ ਆਪਾਂ ਹੁਣ।
ਚੱਲ ਚੰਗਾ ਭਾਈ, ਜੇ ਤੂੰ ਵਹਿਮ ਨਹੀਂ ਮੰਨਦਾ, ਲੈ ਆ, ਮੈਂ ਤਾਂ ਕੁਛ ਨਹੀਂ ਕਹਿੰਦੀ।
ਮੈਂ ਤਾਂ ਜਾਨਾ, ਚੰਗਾ ਤੂੰ ਨਾ ਮਗਰੋਂ ਨਾ ਹੁਣ ਬਾਜ ਮਾਰਦੀ ਮੈਨੂੰ।
ਜਾ ਲੈ ਆ, ਲੈ ਆ। ਨਹੀਂ ਮਾਰਦੀ, ਬਾਗ ਜਾ। ਚੱਲ ਵਧੀਆ, ਖੈਰ ਸੁੱਖ ਨਾਲ ਲੈ ਕੇ ਆ ਜੂਗਾ ਗੱਡੀ। ਇਹ ਵਹਿਮ ਨਹੀਂ ਕਰਦਾ ਗਾ। ਚੱਲ ਕੋਈ ਨਹੀਂ ਫਿਰ, ਵਧੀਆ। ਪਤਾ ਨੀ ਕਿੱਧਰੋਂ ਆਉਂਦੀ ਹੈਗੀ।
ਹੋ ਹੋ, ਕਿਵੇਂ ਆ ਮਾਸੀ?
ਠੀਕ ਹੈ ਭਾਈ, ਤੂੰ ਦੱਸ।
ਵਧੀਆ। ਕੀ ਰੌਲਾ ਜਿਹਾ ਪਾਈ?
ਕਿਵੇਂ ਗੜਾ ਜਿਹਾ ਪਾ ਮਾਰਦੀ ਫਿਰਦੀ ਆਂ, ਛੈਲ ਵੈਲ ਕਰਦੀ ਫਿਰਦੀ ਐ?
ਨਹੀਂ, ਉਹੀ ਆ ਗਈ ਮਾਸੀ, ਤੂੰ ਤਾਂ ਐਂ ਕਰਦੀ ਹੁੰਦੀ ਆ, ਜੇ ਦਸ ਮਿੰਟ ਤੇਰੇ ਕੋਲੇ ਆ ਜਾਂਦੀ ਆ, ਫਿਰ ਐਂ ਕਾਹਤੋਂ ਔਖੀ ਹੋ ਜਾਂਦੀ ਆ ਕੁੜੇ? ਪਰਮਜੀਤ ਦੀਦੀ ਕਿੱਥੇ ਆ?
ਪਰਮਜੀਤ ਕਿਹੜਾ ਤੇਰੇ ਵਰਗੀ ਬੇਲੀ ਐ? ਤੂੰ ਤਾਂ ਬੇਲੀ ਐ।
ਲੈ ਹੱਦ ਹੀ ਹੋਈ ਪਈ ਆ ਤਾਈ ਮਾਸੀ। ਲੈ ਮੈਂ ਵਿਹਲੀ ਨੂੰ ਮੈਂ ਵੀ ਕੰਮ ਕਾਰ ਕਰਕੇ ਆਉਣੀ ਆ ਘਰੇ, ਫਿਰ ਕੀ ਹੋ ਗਿਆ ਜੇ ਦੀਦੀ ਕੋਲੇ ਦਸ ਮਿੰਟ ਗੱਲਾਂ ਬਾਤਾਂ ਮਾਰਨ ਆ ਜਾਂਦੀ ਆ?
ਅੱਛਾ ਹਾਂ, ਦੱਸ ਕਿਵੇਂ ਆਈ ਐ ਫਿਰ?
ਉਹੀ ਆ ਗਈ ਲੈ।
ਊਂ ਤਾਂ ਕੋਈ ਆਉਂਦੀ ਨਹੀਂ, ਤੂੰ ਕੋਈ ਗੱਲ ਆ ਤੂੰ ਜ਼ਰੂਰ।
ਕੀ ਬਾਹਲਾ ਰੌਲਾ ਜਿਹਾ ਪਾਈ ਜਾਂਦੇ ਸੀ, ਕੀ ਹੋ ਗਿਆ?
ਮੈਂ ਤਾਂ ਕੋਈ ਗੱਲ ਨਹੀਂ, ਉਹ ਤਾਂ ਮਨਜੀਤ ਸੀ ਜਾਂਦਾ ਸੀ ਬਾਹਰ ਨੂੰ। ਮੈਂ ਕਿਹਾ ਕਿੱਧਰ ਜਾਂਦਾ ਤੂੰ?
ਅੱਛਾ।
ਕਹਿੰਦਾ ਮੈਂ ਤਾਂ ਇੱਥੇ ਹੀ ਜਾਣਾ।
ਅੱਛਾ, ਬਾਹਰ ਨੂੰ ਗੱਡੀ ਲੈਣ ਗਿਆ ਹਨਾ?
ਬੂ ਤੈਨੂੰ ਕਿਹਨੇ ਦੱਸਤਾ? ਐ ਹੌਕਾ ਲੈਣੀ ਆ ਨੀ ਤੂੰ ਸਾਡੇ ਤੇ।
ਲੈ ਮੈਨੂੰ ਤਾਂ ਪਰਮਜੀਤ ਦੀਦੀ ਨੇ ਪਹਿਲਾਂ ਹੀ ਫੋਨ ਕਰਕੇ ਦੱਸਤਾ ਸੀ ਵੀ ਅਸੀਂ ਗੱਡੀ ਲਿਆਉਣੀ ਆ ਇੱਕ ਅੱਧੇ ਦਿਨ ਚ। ਮੈਨੂੰ ਤਾਂ ਐ ਸੀ ਵੀ ਤੁਸੀਂ ਲੈ ਆਏ ਹੋਵੋਗੇ। ਚਲ ਅੱਛਾ, ਫਿਰ ਬਾਈ ਤਾਂ ਹੁਣ ਗੱਡੀ ਲੈਣ ਗਿਆ। ਚੱਲ ਵਧੀਆ, ਮੈਂ ਤਾਂ ਬਰਫੀ ਖਾ ਕੇ ਜਾਊਂਗੀ ਹੁਣ।
ਦੇਖ ਲੈ ਬੂਆ ਮਰ ਜਾ, ਪਰਮਜੀਤ ਦਾ ਕੁਛ ਨਹੀਂ ਪਚਦਾ, ਰੋਟੀ ਪਤਾ ਨਹੀਂ ਕਿਵੇਂ ਪਚਾਉਂਦੀ ਹੈਗੀ। ਤੈਨੂੰ ਕਿੱਧਰੋਂ ਦੱਸਤਾ?
ਕਿਉਂ, ਫਿਰ ਕੀ ਹੋ ਗਿਆ? ਮੈਂ ਇੰਨੀ ਮਨੂਸ ਹੈਗੀ, ਮੈਂ ਕਲਮੋਹੀ ਹੈਗੀ ਵੀ ਮੈਨੂੰ ਪਤਾ ਨੂੰ ਵੀ ਮੈਂ ਕੋਈ ਗਾ- ਲੋਕਾਂ ਕੋਲੇ ਡੌਂਡੀ ਪਿੱਟਦੀ ਫਿਰਦੀ ਹੈਗੀ।
ਨਹੀਂ, ਮਨਜੀਤ ਦੇ ਵੀ ਤੂੰ ਮੱਥੇ ਲੱਗ ਗਈ।
ਹਾਂ, ਵੀਰਾ ਇੱਥੋਂ ਲੰਘਿਆ ਜਾਂਦਾ ਸੀਗਾ।
ਬੂਆ ਮਰ ਜਾ, ਤਾਂ ਹੀ ਸਾਡਾ ਕੰਮ ਨਹੀਂ ਬਣਦਾ ਕੋਈ, ਪਹਿਲੇ ਢੋਲ ਪਾ ਲੈਂਦੀ ਆ ਗੱਲ ਦਾ।
ਗੱਲ ਕਰ, ਮੈਂ ਪੁੱਛਿਆ ਨਹੀਂ ਵੀਰੇ ਨੂੰ ਵੀ ਗੱਡੀ ਲੈਣ ਗਿਆ ਕਿ ਨਾ।
ਪਰਮਜੀਤ ਦਾ ਕੁਛ ਨਹੀਂ ਪਚਦਾ ਭੈਣੇ।
ਮੈਂ ਕੰਮ ਬੰਨ ਨੂੰ ਮੈਂ ਕਿਹੜਾ ਦਫ਼ਤਰਾਂ 'ਚ ਜਾ ਕੇ ਉਹਨਾਂ ਨੂੰ ਕਹਿ ਕੇ ਆਉਣੀ ਹੁੰਦੀ ਆ ਵੀ ਤੁਸੀਂ ਆਹ ਸਾਈਨ ਨਾ ਕਰੋ, ਆਹ ਨਾ ਕਰੋ, ਆਹ ਨਾ ਕਰੋ। ਜਿਹੜੇ ਕੰਮ ਬਣਨੇ ਆ ਨਾ, ਬਣ ਹੀ ਜਾਂਦੇ ਹੁੰਦੇ ਆ। ਮੇਰੇ ਮੱਥੇ ਲੱਗਣ ਨਾਲ ਲੱਗਣ ਨਾਲ ਨਹੀਂ ਕੁਛ ਹੁੰਦਾ।
ਨਹੀਂ, ਤੇਰਾ ਸਾਰਾ ਲੰਬਰਦਾਰ ਸੀ, ਤੂੰ ਲੰਬਰਦਾਰ ਦੀ ਨੂੰਹ ਆ, ਲੰਬਰਦਾਰ ਤਾਂ ਉਹ ਮਾੜਾ ਹੁੰਦਾ ਮੱਥੇ ਲੱਗਿਆ।
ਅੱਛਾ
ਦੁਗਾੜੇ ਵਾਲਾ ਹੁੰਦਾ ਲੰਮ।
ਤਾਈ ਮਾਸੀ, ਤੂੰ ਤਾਂ ਨਾ ਉਹੀ ਸੜੀਆਂ ਜਾਂ ਬੇਕਾਰ ਗੱਲਾਂ ਕਰੀ ਜਾਂਦੀ ਆ। ਮੈਂ ਵੀ ਮੈਨੂੰ ਨਹੀਂ ਲੋੜ ਹੈਗੀ ਤੇਰੇ ਨਾਲ, ਮੈਂ ਤਾਂ ਪਰਮਜੀਤ ਦੀਦੀ ਕੋਲੇ ਜਾਂਦੀ ਆ।
ਨਾ ਭੈਣੇ, ਅੱਜ ਤਾਂ ਅਸੀਂ ਗੱਡੀ ਲਿਆਵਾਂਗੇ, ਅੱਜ ਤੂੰ ਸਾਡੇ ਘਰੋਂ ਜਾ।
ਆਏਂ ਕਿਵੇਂ ਜਾਵਾਂ? ਮੈਂ ਤਾਂ ਬਰਫੀ ਖਾ ਕੇ ਜਾਊਂ, ਮੈਂ ਤਾਂ ਪਰਮਜੀਤ ਕੋਲੇ ਜਾਂਦੀ ਆ।
ਹਾਂ, ਬਰਫੀ ਤੈਨੂੰ ਘਰੇ ਦੇ ਆਵਾਂਗੇ ਅਸੀਂ।
ਕਿਉਂ?
ਨਹੀਂ, ਘਰੇ ਫੜਾ ਆਵਾਂਗੇ।
ਮੈਨੂੰ ਉਹਨੇ ਫੋਨ ਕਰਿਆ ਸੀ, ਕਹਿੰਦੀ ਆ ਜੀ ਹੱਥ ਨੇ ਨਾਲ ਤੇਲ ਢਾਲ ਲਾਂਗੇ ਅਸੀਂ।
ਤੇਰੇ ਬਿਨਾਂ ਤਾਂ ਤੇਲ ਹੀ ਨਹੀਂ ਢਾਲਿਆ ਜਾਣਾ।
ਆਹੋ, ਆ ਪਤਾ ਨਹੀਂ ਬਰਫੀ ਕਹੀ ਜੀ ਲਿਆਏਗੀ ਕਹੀ ਜੀ ਨਾ।
ਤੈਨੂੰ ਤਾਂ ਮੈਂ ਜ਼ਰੂਰ ਖਵਾਉਂਗੀ ਬਰਫੀ ਖੋਏ ਦੀ ਲਿਆ ਕੇ, ਦੇਖ ਸੀ ਜੇ ਨਾ ਬੇਸਣ ਦੀ ਲਿਆਂਦੀ ਤੂੰ ਕੀ ਜਾਣੇਗੀ।
ਨਹੀਂ ਬਸ ਮੈਂ ਨਹੀਂ ਬਹਿੰਦੀ, ਤੇਰੀ ਸੱਸ ਤਾਂ ਬਾਹਲੀ ਭੈੜੀ ਆ, ਲੈ ਆਉਣ ਸਾਰੀ ਮੈਨੂੰ ਮੋੜਨ ਲੱਗ ਗਈ।
ਹੁਣ ਆ ਜਾਂਦੇ ਆ ਉਹ।
ਕੀ ਆ ਭੋਰਾ ਬਰਫੀ ਦਾ ਟੁਕੜਾ ਹੋਊਗਾ, ਕਹਿੰਦੀ ਖਵਾਊਗਾ ਨਹੀਂ ਨਾ ਖਵਾਊਗੀ।
ਨਹੀਂ, ਇਹ ਤਾਂ ਉਹੀ ਬੋਲੀ ਜਾਂਦੀ ਆ, ਉਹੀ ਬੋਲੀ ਜਾਂਦੀ ਆ ਇਹ ਤਾਂ। ਮੈਂ ਤਾਂ ਹੀ ਤੈਨੂੰ ਫੋਨ ਕਰਿਆ ਸੀ, ਹੁਣ ਆਉਣ ਵਾਲੇ ਹੋਣਗੇ, ਬਹਿ ਜਾ ਗੱਡੀ ਲੈ ਕੇ।
ਨਹੀਂ ਮੈਂ ਨਹੀਂ ਆਉਂਦੀ ਹੈਗੀ, ਤੂੰ ਮੈਨੂੰ ਘਰੀ ਬਰਫੀ ਦਾ ਡੱਬਾ ਦੇ ਆ, ਚੱਲੀਏ।
ਚੱਲ ਮੈਂ ਤੈਨੂੰ ਫੋਨ ਕਰੂੰਗੀ ਦੁਬਾਰੇ, ਚੰਗਾ? ਜਦੋਂ ਆਉਣ ਆ ਗਏ ਉਹ।
ਆਹ ਦੇਖ ਲੈ, ਮੂਹਰੇ ਬਿਠਾ ਬਿਠਾਈ ਰੱਖਦੀ ਆ ਸਾਰਾ ਦਿਨ ਉਹਨੂੰ।
ਗੌਰ ਰੱਖੀ ਮਾੜੀ ਜੀ। ਨਹੀਂ, ਕੀ ਕਰਾਂ ਮੈਂ ਇਹਦਾ।
ਹਾਂ
ਚੰਗਾ, ਫੋਨ ਚੱਕ ਲਈ, ਮੈਂ ਤੈਨੂੰ ਫੋਨ ਕਰੂੰਗੀ, ਚੰਗਾ?
ਚੰਗਾ। ਆਹੋ,
ਨਹੀਂ, ਵਗ ਜਾ ਵਗ ਜਾ ਵੀਰਾ ਦੇ ਘਰੇ ਜਾ, ਤੇ ਸੱਸ ਬੋਲ ਮਾਰੀ ਜਾਂਦੀ ਹੈ।
ਲੈ,
ਉਹ ਬਾਗ ਜੂਗੀ ਮਾਸੀ, ਕੀ ਇਹਨੂੰ ਸਾਰਾ ਦਿਨ ਹੋਇਆ ਹੈ।
ਮੈਨੂੰ ਤਾਂ ਸੁਣਿਆ ਨਹੀਂ ਕੋਈ ਬੋਲ।
ਆ ਹੁਣ ਮਾਰ ਕੇ ਗਈ ਆ, ਸਾਨੂੰ ਕਿੱਥੇ ਸੁਣਦਾ ਗੱਲਾਂ ਉਹਦੀ।
ਚੰਗਾ ਫਿਰ, ਚੰਗਾ, ਫੋਨ ਚੱਕ
ਨਹੀਂ ਚੰਗਾ ਭੈਣੇ, ਮੈਂ ਤਾਂ ਵਗ ਜਾਂਦੀ ਆ, ਗੁੱਸੇ ਨਾ ਹੋ ਐਵੇਂ।
ਜਾ ਜਾ।
ਲਈ ਮਾੜਾ ਜਿਹਾ, ਟਾਈਮ ਨਾਲ ਕੰਮ ਕਰ ਲਈ, ਹੁਣ ਆਉਣ ਵਾਲੇ ਹੋਣਗੇ ਬਸ।
ਚੰਗਾ ਚੰਗਾ ਚੰਗਾ।
ਤੇ ਬੇਬੇ, ਮੇਰੀ ਗੱਲ ਸੁਣਨੀ, ਤੂੰ ਆਏ ਗਏ ਨੂੰ ਆਏ ਲੱਗ ਜਾਨੀ ਹੈਗੀ, ਕੋਈ ਆ ਜਾਂਦਾ ਜੇ ਟੱਪਣ ਲੱਗ ਜਾਨੀ ਹੈਗੀ।
ਦੇ
ਆ ਬਾਹਰ ਕਰ ਰੱਖਿਆ ਸਪੱਟ ਆ, ਕੋਈ ਲੈ ਜੂਗਾ ਕੰਨਾਂ ਚੋਂ ਪੱਟ ਕੇ ਤੇਰੇ ਵਾਲੇ।
ਨਹੀਂ ਕੋਈ ਨਹੀਂ, ਮੈਂ ਜਾ ਤੋ ਤੇਰਾ ਹੈ, ਮੈਂ ਦਾ ਉਹ ਕਰਦੀ ਆ, ਪੈਰ ਚੱਕ ਕੇ ਲਿਆਉਣੀ ਉਹਦੀ ਡਿਊਟੀ ਦੀ।
ਪਾ ਕੇ ਬਹਿ ਜਾਨੀ ਇੱਥੇ ਸਿਖਰ ਦੁਪਹਿਰੇ ਬਾਹਰ ਖੋਲ ਕੇ। ਹਾਏ, ਕਿੱਡੀ ਬਹਿਮਣ ਐ, ਪੈੜ ਚੱਕਣ ਬਾਗੀ। ਲੈ, ਤੈਨੂੰ ਲਾਊ ਅਗਲਾ ਨਾਜ਼ਰਾਂ। ਦੇਖ ਲੈ, ਇਹ ਕਹਿੰਦੀ ਐ ਮੇਰੇ ਹੀ ਐ ਸਾਰਾ ਕੁਛ, ਹੋਰ ਤਾਂ ਲੋਕ ਉਹੀ ਫਿਰਦੇ ਨੇ।
ਲੈ, ਪੈਰ ਚੱਕ ਕੇ ਲਿਆਉਣੀ ਆ ਉਹਦੀ ਸੜੀ ਹੋਈ ਦੀ। ਪਹਿਲੇ ਹੀ ਆ ਕੇ ਨਜ਼ਰਾਂ ਲਾਉਣ ਲੱਗ ਗਈ ਬਰਫੀ ਦੇ ਦੇ। ਬਰਫੀ ਨੂੰ ਦੱਸ ਤੂੰ ਇੱਥੇ ਚਿੱਕ ਧਰ ਕੇ ਗਈ ਆ ਵੀ ਤੈਨੂੰ ਖਵਾ ਦੇ ਪਹਿਲਾਂ ਬਰਫੀ, ਅਸੀਂ ਸੌ ਪਹਿਲਾਂ ਵੱਡ ਵਡੇਰੇ ਦੀ ਗੁਰੂ ਘਰ ਦੇ ਕੇ ਆਵਾਂਗੇ। ਆਹ ਪਈ ਆ ਉਹਦੀ ਸੈਂਡਲ ਜੇ ਦੀ ਪੈੜ। ਆ ਕੇ ਨਾ ਦੇਖ ਜੀ ਉੱਤੋਂ ਦੀ ਚੁੱਲ੍ਹੇ 'ਚ ਸਿੱਟਦੀ ਆ। ਪਹਿਲੇ ਹੀ ਪਤਾ ਨਹੀਂ ਦਗਾੜੇ ਵਾਲੀਆਂ ਕਿੱਧਰੋਂ ਆਉਣ ਲੱਗ ਜਾਂਦੀਆਂ ਨੇਗੀਆਂ, ਪਤਾ ਨਹੀਂ ਨਾ ਪਰਮਜੀਤ ਹੈ। ਇੱਕ ਦੋ ਤਿੰਨ ਚਾਰ ਪੰਜ ਛੇ ਸੱਤ, ਜਿਹਦੀ ਨਜ਼ਰ ਹੈ ਨਾ ਉਹਦੇ ਮਗਰ ਹੀ ਜਾਵੇ ਵੀਰਪਾਲ ਦੇ। ਵਧੀਆ ਹੋਇਆ ਉਹਦੇ ਮਗਰ ਹੀ ਗਈ ਨਜ਼ਰ ਤਾਂ। ਹਾਂ ਚੱਲ, ਮੈਂ ਤਾਂ ਉਹਦਾ ਸੌਣ ਪੂਰਾ ਕਰੇਗੀ ਉਹਦਾ ਦਗਾੜੇ ਵਾਲੀ ਦਾ। ਆ ਗੁੱਗਲ ਜੀ ਦੀ ਧੂਪ ਪਤਾ ਨਹੀਂ ਕਿੱਥੋਂ ਆਈ ਜਾਂਦੀ ਹੈਗੀ ਬਾਸ਼ਨਾ ਜੀ, ਐਂ ਲੱਗਦਾ ਜਿਵੇਂ ਕਿਸੇ ਨੇ ਕੋਈ ਅਮ, ਕਰਿਆ ਹੁੰਦਾ ਕੁਛ ਖੋਪਾ ਖੁੱਪੇ ਜੇ ਦੀ ਧੂਪ ਜੀ, ਖੁਸ਼ਬੂ ਜੀ ਪਤਾ ਨਹੀਂ ਕਾਹਦੀ ਚੜੀ ਪਈ ਹੈ। ਨਹੀਂ ਪਰਮਜੀਤ, ਨੀ ਪਰਮਜੀਤ,
ਹਾਂ ਬੇਬੇ।
ਆ ਖੁਸ਼ਬੂ ਜੀ ਕਿੱਥੋਂ ਆਈ ਜਾਂਦੀ ਹੈ, ਜਿਵੇਂ ਗੁੱਗਲ ਜੀ ਦੀ ਕੋਈ ਧੂਪ ਕਰੀ ਜਾਂਦਾ ਹੁੰਦਾ ਖੋਪਾ ਜਿਹਾ ਪਾ ਕੇ।
ਨਾ, ਮੈਨੂੰ ਤਾਂ ਨਹੀਂ, ਮੈਨੂੰ ਤਾਂ ਕਿਤੇ ਲੱਗਦੀ ਨੀ।
ਤੈਨੂੰ ਆਉਂਦੀ ਨੀ?
ਨਾ ਵੀ।
ਪਤਾ ਨਹੀਂ ਮੈਨੂੰ ਤਾਂ ਕਿੱਧਰੋਂ ਆਈ ਜਾਂਦੀ ਐ, ਬਲਾਈ ਹੋਰ ਊਂ ਜੀ ਸੜੀ ਜੀ ਮੁਸਕ ਆਈ ਜਾਂਦੀ ਭੈੜੀ ਜਿਹੀ।
ਤੈਨੂੰ ਤਾਂ ਪਤਾ ਨਹੀਂ ਕਾਹਦੀਆਂ ਸਮੈਲਾਂ ਆਉਂਦੀਆਂ ਰਹਿੰਦੀਆਂ, ਕਾਹਦੀਆਂ ਮੁਸਕਾਂ, ਇਹਦਾ ਕੁਝ ਨਹੀਂ ਹੈਗਾ।
ਮੈਨੂੰ ਤਾਂ ਬਲਾਈ ਵਹਿਮ ਜਿਹਾ ਹੋ ਰਿਹਾ ਹੈਗਾ, ਹਜੇ ਤੱਕ ਮੁੰਡਾ ਨਹੀਂ ਮੁੜਿਆ ਹੈਗਾ, ਗੱਡੀ ਲੈਣ ਗਿਆ, ਫੋਨ ਨਹੀਂ ਕਰਿਆ ਤੈਂ ਉਹਨੂੰ?
ਕੋਈ ਨਾ, ਫਿਰ ਆ ਜਾਣਗੇ ਨਾ, ਹਜੇ ਤੱਕ ਤਾਂ ਆਇਆ ਨਹੀਂ, ਪੁੱਛਦੀ ਆ ਮੈਂ ਫੋਨ ਲਾ ਕੇ।
ਤੇ ਮੇਰੀ ਗੱਲ ਸੁਣ, ਤੂੰ ਸਾਰਾ ਦਿਨ ਵਹਿਮ ਕਰਦੀ ਆ ਤਾਂ ਕਰਕੇ ਆ ਇਹ ਤੈਨੂੰ।
ਵਹਿਮ ਦਾ ਮੈਨੂੰ ਤਾਂ ਪੂਰਾ ਹੀ ਆ ਸ਼ੱਕ ਆ, ਜਿਹੜੀ ਆ ਕੇ ਗਈ ਹੈ ਨਾ ਕੁਛ ਨਾ ਕੁਛ ਲੈ ਕੇ ਹੀ ਆਈ ਹੂੰ ਕਰਾ ਕੇ।
ਦੇਖ ਲਾ ਬੇਬੇ, ਵਹਿਮ ਦਾ ਕੋਈ ਇਲਾਜ ਨਹੀਂ, ਅਗਲਾ ਕਰਾਉਂਦਾ ਹੀ ਫਿਰਦਾ ਹੈਗਾ। ਉਹ ਤਾਂ ਮੈਂ ਊਂ ਫੋਨ ਕਰਤਾ ਸੀ ਉਹਨੂੰ ਵਿਚਾਰੀ ਨੂੰ, ਉਹ ਤਾਂ ਇੰਨਾ ਚਾਅ ਕਰਦੀ ਹੈ ਜੇ ਆਪਾਂ ਕੋਈ ਚੀਜ਼ ਲੈ ਆਈਏ।
ਨਹੀਂ ਬਸ ਕਰ ਜਾ, ਤੂੰ ਤਾਂ ਨਾ ਹਰੇਕ ਤੇ ਭੇਜਾ ਨਹੀਂ, ਹਰੇਕ ਨੂੰ ਵਿਚਾਰੀ ਬਣਾ ਲਾ। ਨਹੀਂ ਅੱਜ ਕੱਲ ਕੋਈ ਵਿਚਾਰਾ ਨਹੀਂ।
ਮੈਂ ਮਨਜੀਤ ਨੂੰ ਫੋਨ ਕਰਕੇ ਪੁੱਛਦੀ ਹੈਗੀ ਕੀ ਬਣਿਆਗਾ ਉਹਨਾਂ ਦਾ। ਤੇ
ਪਹਿਲਾਂ ਤੂੰ ਲੋਕਾਂ ਨੂੰ ਦੱਸ ਦਿਆ ਕਰ ਮਗਰੋਂ।
ਕਿਵੇਂ ਬੇਬੇ?
ਆ ਮੁੰਡਾ ਆਇਆ ਤਾਂ ਮੈਂ ਗੱਡੀ ਗੱਡੀ ਕਿੱਥੇ ਖੜਾ ਹੈ?
ਲੈ ਤੇਰੇ ਹੈਂ ਗੱਡੀ ਦਾ ਅੱਜ ਉਹ ਬਾਹਰ ਸੀਗਾ, ਬਾਹਰ ਕਰਕੇ ਨਾ ਜੋ ਉਹਨਾਂ ਦੇ ਅੱ-
ਹਾਂ
ਛੁੱਟੀ ਹੋਊ।
ਅੱਧੀ ਦਿਨ ਦੀ ਛੁੱਟੀ ਸੀ, ਉਹ ਮੁਲਾਜ਼ਮ ਵਗ ਗਏ।
ਓਹੋ, ਦਿਮਾਗ ਨੇ ਕੰਮ ਹੀ ਨਹੀਂ ਕਰਿਆ ਹਨਾ ਵਿੱਚ ਬਾਹਰ
ਬਸ
ਹੂੰ।
ਸੀ।
ਉਹੀ ਗੱਲ ਹੋ ਗਈ ਜਿਹੜੀ ਮੈਂ ਸੋਚਦੀ ਸੀ।
ਕਿਉਂ?
ਕਿਉਂ
ਹਾਂ, ਵਹਿਮ ਵਾਲੀ ਗੱਲ।
ਵਹਿਮ ਕਾਹਦਾ ਸੀ ਇਹ?
ਹਾਂ, ਜੇ ਤੂੰ ਮੁੜਿਆ ਆਉਂਦਾ ਨਾ ਜਾਂਦਾ ਅੱਜ।
ਲੈ ਕਰ ਲੋ ਗੱਲ।
ਉਹ ਐ ਕੁਛ ਨਹੀਂ ਹੁੰਦਾ ਹੁੰਦਾ ਬੇਬੇ,
ਆਹੋ ਕਿੰਨਾ ਪਤਾ।
ਇਹ ਤਾਂ ਵਹਿਮਾਂ ਦੀ ਪੱਟੀ ਹੋਈ ਆ,
ਇਹ ਮਾੜੀ ਮਾੜੀ ਗੱਲ ਤੇ ਵਹਿਮ ਕਰਦੀ ਆ ਤੂੰ। ਉਹ ਤੇ ਚਲ ਹੁਣ ਉਹਨਾਂ ਨੂੰ ਕੋਈ ਛੁੱਟੀ ਵਾਲੀ ਨੂੰ ਕੋਈ ਕੰਮ ਹੁੰਦਾ ਹੈਗਾ ਸੌ।
ਵਹਿਮ ਤੋਂ ਬਿਨਾਂ ਤਾਂ ਕੰਮ ਹੀ ਹੈ ਨਹੀਂ ਕੋਈ।
ਲੈ ਹੁਣ ਉਹ ਕਹੂਗੀ ਵੀ ਲੈ ਆਏ ਗੱਡੀ।
ਇਹ ਤਾਂ ਅੰਨਿਆਂ ਨੂੰ ਪਤਾ ਹੈ ਵੀ ਅੱਜ ਸ਼ਨੀਵਾਰ ਆ, ਛੁੱਟੀ ਹੈਗੀ, ਇਹਨਾਂ ਨੇ ਗੌਰ ਨਹੀਂ ਕਰੀ, ਤੁਸੀਂ ਜਾਣ ਵੇਲੇ ਦੇਖਣਾ ਸੀ।
ਮੈਨੂੰ ਪਤਾ ਹੀ ਨਹੀਂ ਸੀਗਾ ਅੱਜ ਵੀ ਸ਼ਨੀਵਾਰ ਹੈਗਾ।
ਪਰ ਮੈਂ ਆਖੀ ਤਾਂ ਨਹੀਂ ਸੀ, ਸਿਆਣੀ ਬਿਆਣੀ ਬੈਠੀ, ਮੈਂ ਵੀ ਧੋਲੇ ਝਾਟੇ ਵਾਲੀ ਤੈਨੂੰ ਜੀਭ ਹਲਾਈ ਜਾਂਦੀ ਸੀ ਭਾਈ ਅੱਜ ਬਾਹਰ ਆ ਜਾ ਨਾ।
ਲੈ ਉਹ ਛੁੱਟੀ ਸੀ, ਫਿਰ ਵਹਿਮ ਵਾਲੀ ਤਾਂ ਕੋਈ ਗੱਲ ਨਹੀਂ ਇਹ ਚ।
ਬੈ ਮਾਰੀ ਕਿ ਬਈ ਸਾਰੀਆਂ ਗੱਲਾਂ ਹੀ ਹੋ ਜਾਂਦੀਆਂ, ਤੁਸੀਂ ਨਹੀਂ ਇਹ ਗੱਲ ਨੂੰ ਬਿਰਦੇ, ਤੁਸੀਂ ਤਾਂ ਮੰਨਦੇ ਨਹੀਂ, ਸੁਣ ਤਾਂ ਗਧੇ ਵਾਲੀ ਹਿੰਡਾ।
ਉਹ ਵੀਰਪਾਲ ਦੇ ਬਾਅਦ ਪੈ ਰਹੀ ਆ, ਉਹ ਵਿਚਾਰੀ ਚਾਅ ਕਰਦੀ ਹੈਗੀ ਜੇ ਆਪਾਂ ਕੋਈ ਨਵੀਂ ਚੀਜ਼ ਲਈਏ ਹਨਾ।
ਬੇਬੇ ਹੁਣ ਉਹਦਾ ਆਪਣੇ ਗੁਆਂਢ ਚ ਊਂ ਹੈਗੀ ਆ ਵਿਚਾਰੀ, ਉਹ ਕਿਹੜਾ ਕੋਈ ਮਾੜੇ ਦਿਲ ਦੀ ਹੈਗੀ ਵੀ ਐਂ ਗਲਤ ਸੋਚਦੀ ਆ ਉਹ।
ਉਹ ਦੋ ਮਿੰਟ ਆ ਗਈ ਵਿਚਾਰੀ, ਉਹਦੇ ਬਾਅਦ ਪੈ ਗਈ। ਲੈ ਉਹ ਉੱਥੇ ਮਿੱਟੀ ਚੱਕ ਕੇ ਆਈ ਹੈ ਪੈਰ ਦੀ।
ਆਈ ਨਾ ਅਗਲਾ ਜੇ ਬੰਦਾ ਜਿਹੜਾ ਮਿੱਠਾ ਪਿਆਰਾ ਹੋ ਕੇ ਠੱਗਦਾ ਹੁੰਦਾ, ਮਾੜਾ ਕਰਦਾ ਹੁੰਦਾ ਬੰਦੇ ਤੇ।
ਉਹ ਨਹੀਂ ਸਿਖਾਦਾ ਹੁੰਦਾ, ਤੇਰੇ ਮਨ ਦੇ ਵਿੱਚ ਵਹਿਮ ਹੀ ਆ।
ਸੋਨੂੰ ਨਹੀਂ ਪਤਾ, ਨਹੀਂ ਪਤਾ ਸੋਨੂੰ
ਇਹਦੇ ਨਹੀਂ ਵਹਿਮ ਪੂਰੇ ਹੁੰਦੇ ਹੈਗੇ ਆਪਾਂ ਤੋਂ।
ਬਈ ਮੈਨੂੰ ਇੱਥੇ ਸੱਠ ਸੱਤਰ ਸਾਲ ਹੋ ਗਏ ਆਈ ਨੂੰ, ਮੈਨੂੰ ਪਤਾ ਲੋਕਾਂ ਦਾ ਵੀ ਕਿਹੋ ਜਿਹੇ ਲੋਕ ਨੇ।
ਉਹ ਐਂ ਕੀ ਹੁੰਦਾ ਬੇਬੇ ਜਿਵੇਂ ਤੂੰ ਕਰਦੀ ਆ।
ਇਹ ਵਹਿਮ ਦਾ ਬੇਬੇ ਕੋਈ ਇਲਾਜ ਨਹੀਂ। ਸੋਮਵਾਰ ਨੂੰ ਫਿਰ ਹੁਣ ਸੋਮਵਾਰ ਨੂੰ ਜਾਉਂਗੇ, ਸੋਮਵਾਰ ਨੂੰ ਤਾਂ ਮਿਲ ਜੂਗੀ।
ਸੋਮਵਾਰ ਨੂੰ ਜਾਊਂ ਮੈਂ, ਸੋਮਵਾਰ ਨੂੰ ਮਿਲ ਜੂ।
ਫਿਰ ਤੁਸੀਂ ਗਲਤ ਗਏ ਹੋ ਨਾ, ਤੁਹਾਨੂੰ ਆਪ ਨੂੰ ਗੌਰ ਨਹੀਂ ਕਰੀ ਆਪਾਂ ਕਿਸੇ ਨੇ ਵਿੱਚ ਛੁੱਟੀ ਹੈ, ਛੁੱਟੀ ਹੁੰਦੀ ਹੈਗੀ ਬੈਂਕ 'ਚ ਤਾਂ ਅੱਧੇ ਦਿਨ।
ਲੈ ਇੰਨਾ ਚਾਅ ਚੜਿਆ ਪਿਆ ਸੀਗਾ ਵੀ ਉਹ ਲਿਆਵਾਂਗੇ ਬਰਫੀ ਲਿਆਵਾਂਗੇ, ਗੱਡੀ ਤੇ ਜਾਵਾਂਗੇ, ਗੁਰੂ ਘਰ ਮੱਥਾ ਟੇਕਾਂਗੇ। ਤੁਸੀਂ ਤਾਂ ਆਹ ਜਿਹੜੇ ਜਿਹੜੀਆਂ ਗੱਲਾਂ ਨਾ ਇਹ ਸਿਰੇ ਨੀ ਚੜ੍ਹਨ ਦਿੰਦੀਆਂ। ਮੈਨੂੰ ਨਹੀਂ ਪਤਾ, ਮੈਂ ਤਾਂ ਜਾਣੀ ਆ, ਤੁਸੀਂ ਤਾਂ ਪੁੱਠੇ ਹੋ।
ਲੈ, ਕਰ ਲੋ ਗੱਲ।
ਲੈ ਬਾਗ ਜਾ, ਕਿੱਧਰ ਜਾਂਦੀ ਹੁਣ ਬੇਬੇ ਤੂੰ? ਲੈ ਹਰੇਕ ਚੀਜ਼ ਦਾ ਵਹਿਮ।
ਇੰਨੇ ਵਹਿਮ ਕਰਦੀ ਐ ਇਹ ਬੁੜੀ, ਸੱਚੀ ਰਹੇ ਰੱਬ ਦਾ ਨਾਂ।
ਕੀ
ਸਾਰਾ ਦਿਨ ਜੇ ਮੈਂ ਭਾਂਡਾ ਕੌਲੀ ਚੱਕ ਲੂੰ, ਇਹ ਵੀ ਅੱਜ ਐਂ ਕਰਤੇ, ਅੱਜ ਨਹਾਉਣਾ ਨਹੀਂ, ਅੱਜ ਕੱਪੜੇ ਨਹੀਂ ਧੋਣੇ, ਅੱਜ ਫਲਾਨਾ ਪੀ ਇਹੋ ਜਿਹੇ ਕੱਪੜੇ ਪੀਲੇ ਕੱਪੜੇ ਪਾਇਆ, ਕੇਲੇ ਲਿਆਇਆ ਪੀਲੇ, ਵਹਿਮ ਹੈ। ਕੋਈ ਰਿਸ਼ਤੇਦਾਰ ਨੂੰ ਨਹੀਂ ਵੜਨ ਦਿੰਦੀ, ਕੋਈ ਆਂਢ ਗੁਆਂਢ ਨੂੰ ਨਹੀਂ ਵੜਨ ਦਿੰਦੀ।
ਇਹਦਾ ਨਹੀਂ, ਇਹਦਾ ਸ਼ੁਰੂ ਤੋਂ ਲਾ ਕੇ ਹੀ ਹੈ ਇਹਦਾ ਮਾੜਾ। ਆਪਾਂ ਬਾਹਰ ਵਗ ਹੀ ਨਹੀਂ ਜਾਂਦੇ, ਆਪਾਂ ਕਹਿ ਕਹਿ ਕੇ ਮੈਂ ਵੀ ਚੱਲੇ ਆ, ਆਖੂ ਪਹਿਲਾਂ ਤੂੰ ਖੜ, ਅ, ਜੋੜਾ ਝਾੜ ਕੇ ਜਾ। ਲੈ ਉਹ ਮੂਹਰੇ ਹਰਾ ਚੰਗਾ ਹੁੰਦਾ ਹੈਗਾ, ਉਹ ਲੱਕੜਾਂ ਆ ਗਈਆਂ ਲੈ।
ਹਾਂ ਬਸ। ਨਹੀਂ ਚਲੋ ਆਹ ਚੀਜ਼ਾਂ ਤਾਂ ਵਹਿਮ ਨਾ ਕਰੇ ਜਿਵੇਂ ਕਰਦੀ ਹੈ ਸਾਰਾ ਦਿਨ।
ਹੂੰ।
ਹੁਣ ਇਹਦਾ ਪਤਾ ਹੀ ਹੈਗਾ ਵੀ ਚੱਲ ਸੋਮਵਾਰ ਨੂੰ ਮਿਲ ਜੂਗੀ ਛੁੱਟੀ ਆ, ਉਹਦਾ ਛੁੱਟੀ ਤਾਂ ਦੁਨੀਆ ਨੂੰ ਪਤਾ, ਇਹ ਕਾਹਦਾ ਵਹਿਮ ਹੈਗਾ ਛੁੱਟੀ ਦਾ।
ਲੈ ਕੇ ਮੈਂ ਜਿਹੜਾ ਤੂੰ- ਜਿਹੜਾ ਮੇਰੇ ਦਿਲ ਦੇ ਵਿੱਚ ਉਹ ਆਖਿਆ ਪਹਿਲੀ ਹੋ ਗਿਆ ਲੈ।
ਹੁਣ ਬਸ ਇਹ ਤਾਂ ਦਿਮਾਗ 'ਚ ਸਾਰਾ ਦਿਨ ਵਹਿਮ ਫਿੱਟ ਕਰੀ ਰੱਖਦੀ ਹੈ, ਵਹਿਮ ਹੀ ਰਹਿੰਦੇ ਆ ਇਹਦੇ ਕੋਲੇ। ਹੁਣ ਦੇਖ ਲੈ ਤੁਸੀਂ, ਨਹਾਤੀ ਨਹੀਂ ਇਹ, ਨਾ ਇਹ ਵੀਰਵਾਰ ਨੂੰ ਨਹਾਵੇ, ਤੇ ਇਹਦਾ ਹਰ ਦਿਨ ਦੇ ਵਹਿਮ ਨੇ ਇਹਦੇ ਕੋਲ। ਨਾ ਵੀਰਵਾਰ ਨੂੰ ਕੱਪੜੇ ਧੋਣ ਦੇਵੇ, ਨਾ ਨਹਾਵੇ, ਦੂਜੇ ਬੰਦੇ ਨੂੰ ਮੈਨੂੰ ਵੀ ਬੌਲੀ ਕਰ ਰੱਖਿਆ ਇਹਨੇ ਤਾਂ।
ਉਹੀ ਤਾਂ ਹੈ।
ਮੈਂ ਵੀ ਜਦ ਦਿਮਾਗ ਚੋਂ ਨਿਕਲੀ ਸੀ ਆਪਣੇ ਦੋਨਾਂ ਜੀਆਂ ਦੇ ਗੱਲ, ਤਾਂ ਹੀ ਅੱਜ ਤੁਸੀਂ ਬਾਗੇ, ਨਹੀਂ ਸੋਮਵਾਰ ਨੂੰ ਜਾਂਦੇ।
ਹੋਰ।
ਫੋਨ ਕਰਕੇ ਨਾ ਪੁੱਛਿਆ, ਆਪਾਂ ਵੀ ਬੌਲੇ ਕਰ ਰੱਖਿਆ ਇਹਨੇ ਤਾਂ।
ਚੱਲ ਕੋਈ ਗੱਲ ਨਹੀਂ ਯਾਰ।
ਨੀ ਹਾਂ ਕੀ ਕਰੀ ਇਹਨੇ ਕੋਡੀ ਜੀ ਹੋ ਰਹੀ ਆ ਕੀੜਿਆਂ ਕੋਲੇ। ਆ ਕੇ ਆ ਦੇਖੀ, ਆ ਤਿਲ ਚੌਲੀ ਪਾਤੀ ਸਾਡੇ ਬਾਹਰ ਕੇ ਕੀੜਿਆਂ ਮੂਹਰੇ, ਤੈਨੂੰ ਸ਼ਰਮ ਨਹੀਂ ਆਉਂਦੀ?
ਓਹੋ, ਕਿਵੇਂ ਮਾਸੀ ਤੂੰ ਭੱਜੀ ਆਉਣੀ ਆ? ਫੇਰ ਕੀ ਹੋ ਗਿਆ, ਕੀੜੇ ਸੀ ਤੇ ਕੀੜਿਆਂ ਦੀ ਭਾਅ ਸੀ, ਮੈਂ ਤਾਂ ਪਾਤੀ ਤੇਲ ਚੌਲੀ।
ਬੂਤ ਦਾ ਟੂਣਾ ਕਰਦੀਆਂ ਨੀ।
ਹਾਏ ਹਾਏ ਮਾਸੀ, ਤੂੰ ਕਿਹੜੀਆਂ ਗੱਲਾਂ ਲੈ ਕੇ ਬਹਿ ਗਈ? ਉਹੀ ਸਾਰਾ ਦਿਨ ਵਹਿਮ ਕਰੀ ਨੇ। ਨਾਲ ਮੈਨੂੰ ਐਂ ਦੱਸ, ਲਿਆਂਦੀ ਗੱਡੀ?
ਆ ਲਿਆਂਦੀ, ਤੇਰੇ ਵਰਗੀਆਂ ਆ ਜਾਣ ਜੇ ਮੱਥੇ ਲੱਗ ਜਾਣ ਦਗਾੜੇ ਵਾਲੀਆਂ, ਕਿੱਥੋਂ ਚੀਜ਼ ਮਿਲਦੀ ਆ?
ਕਿਉਂ, ਕੀ ਹੋ ਗਿਆ, ਲੈ ਕੇ ਕਾਹਤੋਂ ਨਹੀਂ ਆਏ?
ਦਿੱਤੀ ਨੀ, ਅੱਜ ਬਾਹਰ ਆ, ਕਹਿੰਦੇ ਛੁੱਟੀ ਆ। ਮੈਨੂੰ ਪਹਿਲਾਂ ਪਤਾ ਸੀ, ਮੈਂ ਕਿਹਾ ਕੜਮੀ ਮੱਥੇ ਲੱਗ ਗਈ, ਹੁਣ ਕਿੱਥੇ।
ਓਹੋ, ਕੀ ਤਾਈ ਸਾਰਾ ਦਿਨ ਮਾਸੀ ਤੂੰ ਮੈਨੂੰ ਕੜਮੀ ਕੜਮੀ ਕਹੀ ਜਾਂਦੀ ਆ। ਸਾਡੇ ਘਰ ਦੇ ਤਾਂ ਕਦੇ ਕਹਿੰਦੇ ਨਹੀਂ, ਸਾਡੇ ਘਰ ਦੇ ਤਾਂ ਐਂ ਕਹਿੰਦੇ ਹੁੰਦੇ ਆ ਵੀ ਵੀਰਪਾਲ ਜਿਹੜਾ ਕੋਈ ਕੰਮ ਕਰਨਾ ਤੈਨੂੰ ਮੱਥੇ ਲਾ ਕੇ ਕਰਨਾ, ਸਾਡੇ ਤਾਂ ਸਾਰੇ ਕੰਮ ਹੁੰਦੇ ਆ।
ਆਹ ਦੇ ਜਿਹੜੀ ਤੂੰ ਤਿਲ ਚੌਲੀ ਪਾਈ ਐ, ਇਹ ਜਮਾ ਐ ਪਾਈ ਵੀ ਇਹਨਾਂ ਨੂੰ ਗੱਡੀ ਨਾ ਮਿਲੇ।
ਹਾਏ ਲੈ ਮਾਸੀ, ਐਂ ਨਾ ਵਹਿਮ ਕਰਿਆ ਕਰੂੰ ਤਾਂ ਸਾਰਾ ਦਿਨ, ਪਰ ਵਹਿਮ ਦਾ ਤਾਂ ਕੋਈ ਇਲਾਜ ਵੀ ਹੈ ਨਹੀਂ ਹੈ ਨਾ, ਡਾਕਟਰਾਂ ਕੋਲੇ ਵੀ ਨਹੀਂ ਇਹਦਾ ਤਾਂ ਇਲਾਜ ਹੈਗਾ।
ਹਾਂ, ਇਹ ਵਹਿਮ ਹੈ ਇਹ ਹੈ ਇਹ ਤਾਂ ਹਰੇਕ ਬੰਦਾ ਵਹਿਮ ਕਰਦਾ ਇਹ ਚੀਜ਼ ਦਾ ਤਾਂ।
ਕੀ ਹੈ ਇਹ? ਕੋਈ ਨਹੀਂ ਕਰਦਾ, ਤੇ ਚੌਲੀ ਆ ਕੀੜਿਆਂ ਨੂੰ ਪਾ ਦਿੰਦੇ ਆ, ਫਿਰ ਐਡੀ ਕਿੱਡੀ ਕੁ ਵੱਡੀ ਗੱਲ ਹੋ ਗਈ।
ਮੈਂ ਤੈਨੂੰ ਦੱਸਾਂ, ਚੱਕ ਸਾਮੀ ਚੱਕ।
ਆ ਮੈਂ ਨਹੀਂ ਚੱਕਦੀ, ਮੈਂ ਤਾਂ ਪਰਮਜੀਤ ਕੋਲੇ ਜਾਂਦੀ ਆ।
ਹਾਂ, ਮੈਂ ਜਾ ਚੱਲ ਦੱਸ ਦੀ ਸਾਮੀ ਚਕਾਉ, ਚੱਕਦੀ ਕਿਵੇਂ ਨੀ?
ਹਾਂ ਨਾਲ ਇਹ ਕੁੜੇ ਪਰਮਜੀਤ।
ਆਹ ਵੇਖ ਲੈ ਨੀ, ਆਹ ਦੇਖ ਲੈ, ਆ ਤੇਰੇ ਬਾਹਰ ਗਏ ਸਾਰਾ ਦਿਨ ਬਿਠਾਈ ਰੱਖਦੇ, ਤੇਰੇ ਚੌਲੀ ਪਾਈ ਪਈ ਆ।
ਹੂੰ
ਆਹ ਦੇਖ ਲੈ, ਆਹ ਪਾਈ ਜਾਂਦੀ ਆ ਤੇਰੇ ਚੌਲੀ।
ਨਹੀਂ ਆ ਜਾ ਕੁੜੇ, ਮੈਂ
ਕੀ ਹੋ ਗਿਆ ਵੀਰਪਾਲ?
ਸਾਮੀ ਚਕਾ
ਨਾ ਇੱਕ ਮਿੰਟ, ਪਹਿਲਾਂ ਮੈਨੂੰ ਐਂ ਦੱਸ, ਕੋਈ ਚੱਜ ਦਾ ਡਾਕਟਰ ਡਾਕਟਰ ਹੈਗਾ ਕਿ ਨਹੀਂ?
ਕਿਵੇਂ?
ਨਹੀਂ ਆਪਦੀ ਸੱਸ ਦਾ ਇਲਾਜ ਹੀ ਕਰਾ ਦੇ।
ਨਹੀਂ, ਇਹਦਾ ਨਹੀਂ ਇਲਾਜ ਹੋ ਸਕਦਾ।
ਨੀ, ਆਹ ਤੇਰੇ ਚੌਲੀ ਪਾਈ ਵੀ ਤੇਰੇ ਬਾਹਰ ਕੇ, ਤੈਨੂੰ ਸ਼ਰਮ ਨਹੀਂ ਆਉਂਦੀ?
ਹੂੰ ਲੈ,
ਲੈ ਫੇਰ ਕੀ ਹੋ ਗਿਆ?
ਉਹ ਤਾਂ ਕੀੜਿਆਂ ਦੀ ਭਾਅ ਆ ਨਾ, ਮੈਂ ਦੋ ਮਿੰਟ ਤੇ ਤੇਲ ਚੌਲੀ ਪਾਤੀ, ਚੱਲ ਕੋਈ ਨਾ, ਫਿਰ ਕੀ ਹੁੰਦਾ, ਕਹਿੰਦੇ ਪੁੰਨ
ਨੀ ਮੈਂ ਮਰ ਜਾ,
ਕੋਈ ਨਾ, ਫੇਰ ਕੀ ਹੋ ਗਿਆ?
ਹੁੰਦਾ ਹਨਾ।
ਹਾਂ, ਮੈਨੂੰ ਕੋਈ ਵਹਿਮ ਨਹੀਂ ਹੈਗਾ, ਮੈਨੂੰ ਤਾਂ ਕੋਈ ਵਹਿਮ ਨਹੀਂ।
ਹਾਂ, ਕਦੇ ਤੈਨੂੰ ਪਤਾ ਮੈਂ ਤਾਂ ਕਿਸੇ ਸਿਆਣਿਆਂ ਸੁਣਿਆਂ ਕੋਲੇ ਜਾਂਦੀ ਨੀ, ਮੈਨੂੰ ਵੀ ਨੀ ਕੋਈ ਵਹਿਮ ਨੀ ਭੈਣੇ, ਮੈਨੂੰ ਤਾਂ ਕਹਿੰਦੀ ਹੁਣ ਚੱਕ ਕੇ ਲਿਜਾ ਲੈ।
ਲੈ
ਹਾਂ
ਮੈਂ ਤਾਂ ਸਾਮੀ ਚਕਾਉ ਨਹੀਂ, ਤੂੰ ਚਕਾ ਦੇ।
ਫੇਰ ਕੀ ਹੋ ਗਿਆ, ਵਿਚਾਰੇ ਖਾ ਲੈਣਗੇ।
ਸਹੇਲੀ ਹੂੰ ਤੇਰੀ ਹੂੰ, ਮੇਰੀ ਨਹੀਂ।
ਲੈ ਬਹਿ ਜਾ ਅੜੀਏ, ਸੁਣਾ ਗੱਲਬਾਤ।
ਮੈਨੂੰ ਤਾਂ ਕਹਿੰਦੀ ਭਾਈ ਤੇਰੇ ਕਰਕੇ ਤੂੰ ਤਾਂ ਕੜਮੀ ਆ, ਤੂੰ ਤਾਂ ਫਲਾਨਾ, ਤੂੰ ਤਾਂ ਧੌਂਕਾ ਨਹੀਂ, ਬਸ ਬੈਠੀ ਪਈ ਆ।
ਆ ਜਾ ਬਹਿ ਜਾ, ਆ ਜਾ ਬਹਿ ਜਾ।
ਮੈਂ ਤਾਂ ਨਾ ਤੇਰੇ ਸਾਮੀ ਚੁੰਨੀ ਚ ਪਾ ਕੇ ਲਿਆਉਣੀ ਤੇਰੇ ਚੌਲੀ
ਨਹੀਂ ਬਹਿ ਜਾ ਤੂੰ, ਆ ਜਾ,
ਤਾਈ ਕੀ ਆ ਮਾਸੀ, ਤੂੰ
ਫੜਾ
ਰਹਿਣ ਦਿਆ ਕਰ ਤੂੰ ਅੜੀਏ, ਬਹਿ ਜਾ, ਕੋਈ ਨਾ ਚੱਕ ਲਾਂਗੇ, ਬਹਿ ਜਾ।
ਤਾਂ ਊਈਂ ਜਮਾ ਸ਼ਰਮੀ ਲਾਈ ਪਈ ਆ। ਹਾਂ ਨਹੀਂ ਮੈਂ ਤਾਂ ਕਹਿੰਦੀ ਆ ਕੋਈ ਪਾਗਲ ਪੂਗਲ ਖਾਨੇ 'ਚ ਛੱਡਿਆ ਹੋਵੇ ਇਹਨੂੰ, ਇਹ ਤਾਂ ਜਮੀ ਪਾਗਲ
ਮੈਂ ਨਹੀਂ ਬਹਿੰਦੀ, ਬੇਸ਼ਰਮ ਹੋ ਤੁਸੀਂ ਤਾਂ ਕੁੱਤੀਆਂ ਨਾ ਹੋਣਾ।
ਨਹੀਂ ਇਹਨੇ ਤਾਂ ਐ ਤਪਾ ਰੱਖਿਆ ਜਮੀ, ਇਹਨੇ ਤਾਂ ਅਸੀਂ ਮਾਰਤੇ ਜਮਾ।
ਹੁੰਦੀ ਜਾਂਦੀ ਆ। ਹਾਏ ਹਾਏ ਨਹੀਂ ਲੈ ਤਾਂ ਮੇਰੇ ਮਗਰ ਪੈ ਗਈ, ਮੈਨੂੰ ਤਾਂ ਇੰਨਾ ਚਾਅ ਚੜਿਆ, ਮੈਂ ਕਿਹਾ ਲੈ ਦੀਦੀ ਕੇ ਗੱਡੀ ਲੈ ਕੇ ਆਇਆ ਹਨਾ, ਆਸ ਗੁਆਂਢ 'ਚ ਹੁੰਦਾ ਹੀ ਆ ਬਈ ਹਨਾ ਵੀ ਭੈਣ ਭਾਈ ਕੋਈ ਚੀਜ਼ ਲਿਆਉਂਦਾ ਉਹ ਵੀ ਮੋਹ ਪਿਆਰ ਆ ਹਨਾ।
ਹਾਂ ਹੁੰਦਾ ਹੀ ਆ ਵੀਰੇ ਹਨਾ, ਆਪਣਾ ਨਾਲੇ ਉਹ ਵੀ ਮੋਹ ਪਿਆਰ ਆ।
ਮੈਨੂੰ ਤਾਂ ਐ ਸੀ, ਮੈਂ ਕਿਹਾ ਚੱਲ ਲੈ ਜਾ ਗੁਰਦੁਆਰੇ ਜਾਵਾਂਗੇ, ਗੁਰੂ ਘਰ ਜਾਵਾਂਗੇ ਹੈਂ।
ਹੂੰ ਸਹੀ ਗੱਲ। ਹੂੰ
ਉਹਨੇ ਤਾਂ ਆ ਕੇ ਹੋਰ ਹੀ ਪਸੂੜੀ ਪਾ ਕੇ ਰੱਖਦੀ, ਲੈ ਤਿਲ ਚੌਲੀ ਕਰ।
ਇਹ ਤਾਂ ਆਹੀ ਕੁਛ ਕਰਦੀ ਆ ਬਸ, ਇਹਨੇ ਹੋਰ ਕੀ ਕਰਨਾ ਹੈ। ਇਹ ਤਾਂ ਸਾਡੇ ਤੇਰੇ ਮੇਰੇ ਵਰਗੇ ਦਾ ਵੀ ਦਿਮਾਗ ਹਲਾਈ ਰੱਖਦੀ ਆ।
ਹਾਂ ਇਹਦਾ ਕੋਈ ਇਲਾਜ
ਕੀ ਲੈ ਗੱਲ ਹੈਗੀ ਇਹ।
ਨਹੀਂ ਪੈ। ਐਦੂ ਤਾਂ ਮੇਰੀ ਸੱਸ ਚੰਗੀ ਸੀ, ਸੌ ਦੁੱਗਣੇ ਚੰਗੀ ਸੀ ਹੈਂ, ਉਹ ਆ ਤਾਂ ਨਹੀਂ ਵਹਿਮ ਕਰਦੀ ਸੀ।
ਸੌ ਹਾਂ। ਨਹੀਂ ਇਹਨੇ ਤਾਂ ਅਸੀਂ ਮਾਰਤੇ ਭੈਣੇ, ਸਾਡੇ ਕੋਈ ਰਿਸ਼ਤੇਦਾਰ ਨਹੀਂ ਆਉਂਦਾ, ਉਹਨਾਂ ਦੇ ਵੀ ਵਹਿਮ ਕਰ।
ਹਜੇ ਤਾਂ ਸ਼ੁਕਰ ਕਰ ਮੈਂ ਵੀਰੇ ਨੂੰ ਨਹੀਂ ਮਿਲੀ, ਹੈਂ, ਜੇ ਉਹਨੂੰ ਮਿਲ ਲੈਂਦੀ ਫਿਰ ਤਾਂ ਬਸ ਮੇਰਾ ਜਿਉਣਾ ਹੀ ਦੁੱਭਰ ਕਰ ਦਿੰਦੀ ਭੈਣੇ।
ਹਾਂ,
ਮੈਂ ਤਾਂ ਤੇਰੇ ਮੂੰਹ ਨੂੰ ਆ ਜਾਂਦੀ ਆ, ਜੇ ਮੈਂ ਇਹਦੇ ਕਰਕੇ ਆਉਣਾ, ਜੇ ਇਹ ਘਰੇ ਹੋਵੇ ਮੈਂ ਤਾਂ ਜਮਾਂ ਹੀ ਨਾ ਆਵਾਂ।
ਬਾਲਾ ਕੁਛ ਕਰਦੀ ਐ। ਕੀ ਕਰਾਂ ਭੈਣੇ, ਕੋਈ ਨਾ ਗੁੱਸਾ ਨਾ ਕਰਿਆ ਕਰ, ਮੈਂ ਵੀ ਕੱਟਦੀ ਆ ਇਹਦੇ ਨਾਲ।
ਉਹ ਤੂੰ ਤਾਂ ਕੱਟਦੀ ਆ, ਤੇਰੀ ਤਾਂ ਗੱਲ ਹੋਰ ਆ ਗਈ।
ਕੀ ਕਰਾਂ ਫਿਰ ਫਿਰ ਹੁਣ ਕੀ ਕਰਾਂ ਦੱਸ, ਤੁਸੀਂ ਤਾਂ ਮੇਰੇ ਮਾਰਿਆਂ ਨੇ ਆਉਣਾ ਨਾ।
ਫਿਰ ਐਂ ਤਾਂ ਤੇਰੇ ਕਰਕੇ ਹੀ ਆ ਜਾਂਦੀ ਆ।
ਹਾਂ, ਤੇ ਉਹੀ ਤਾਂ ਗੱਲ ਹੈਗੀ, ਐਂ ਕਰਦੀ ਆਪ ਨੂੰ ਬਥੇਰਾ ਦੁੱਖ ਲੱਗਦਾ ਮੈਨੂੰ ਵੀ, ਬਥੇਰਾ ਕਹਿੰਦੇ ਆ ਵੀ ਹੁਣ ਸਮਝਦੀ ਨਹੀਂ ਜਦੋਂ, ਕੀ ਕਰੀਏ।
ਨਹੀਂ ਮੈਨੂੰ ਕੋਈ ਜ਼ਰੂਰੀ ਸੌਂਕ ਆ ਵੀ ਮੈਂ ਤਾਂ ਲਾਹ ਪਾ ਕਰਾਵਾਂ? ਹਾਂ
ਗੱਡੀ ਲੈਣ ਗਿਆ ਸੀ ਮਨਜੀਤ, ਉਹ ਫਿਰ ਬਾਹਰ ਸੀ ਨਾ, ਬਾਹਰ ਕਰਕੇ ਨਹੀਂ ਹਨਾ ਮਿਲੀ, ਫੇਰ ਲੱਗ ਗਈ ਬਾਹਰ।
ਲੈ ਮੈਂ ਵੀ ਗੱਲ ਪੁੱਛਣਾ ਭੁੱਲ ਗਈ ਵੀ ਲੈ ਬਾਹਰ ਨੂੰ ਤਾਂ ਕੋਈ ਊਂ ਵੀ ਨੀ ਲੋਹਾ ਲੈਣ ਜਾਂਦਾ ਹੁੰਦਾ।
ਅਸੀਂ ਤਾਂ ਕਦੇ ਕਰਿਆ ਨਹੀਂ, ਇਹੀ ਹੈ ਬਹਿਮਣਾ।
ਚੱਲ ਵਹਿਮ ਤਾਂ ਨਹੀਂ ਕਰਿਆ, ਚੱਲ ਫੇਰ ਵੀ ਕਈ ਵਾਰ ਨਾ ਛੁੱਟੀ ਹੁੰਦੀ ਆ।
ਹਾਂ, ਛੁੱਟੀ ਸੀਗੀ ਬਾਹਰ, ਐਤਵਾਰ ਦੀ ਛੁੱਟੀ ਹੁੰਦੀ ਹੈ ਨਾ, ਤਾਂ ਕਰਕੇ ਨਹੀਂ ਬਣਿਆ ਹੈਗਾ।
ਬਸ ਫਿਰ ਆਹੀ ਹੋ ਗਿਆ। ਹਾਂ ਚੱਲ ਚੰਗਾ ਨੀ, ਮੈਂ ਤਾਂ ਜਾਨੀ ਆ। ਚੱਲ ਕੋਈ ਨਾ, ਮੈਂ ਤਾਂ ਕਹਿੰਦੀ ਆ ਪ੍ਰਮਾਤਮਾ ਤੁਹਾਨੂੰ ਵਾਧਾ ਕਰੇ ਹੈ, ਗੱਡੀਆਂ ਵਾਲੇ ਹੋਵੋ।
ਕੋਈ ਨਾ ਹੁਣ। ਹਾਂ,
ਮੈਂ ਤਾਂ ਕਹਿੰਦੀ ਆ ਜ਼ਮੀਨ ਜਾਇਦਾਦ ਸਾਰਾ ਕੁਝ ਬਣਾ ਲਓ ਤੁਸੀਂ।
ਨਾ ਨਾ, ਹਾਂ ਇਹ ਤਾਂ ਹੁੰਦਾ ਹੀ ਹੈ, ਬਸਦੇ ਦੀ ਭਾ ਹੁੰਦਾ ਹਨਾ।
ਹਾਂ
ਜੇ ਕੋਈ ਚੀਜ਼ ਕਿਸੇ ਦੇ ਹੋਊਗੀ, ਆਪਾਂ ਲੈਣ ਹੀ ਵਗ ਜਾਂਗੇ ਕਿਸੇ ਟਾਈਮ, ਡੰਗਾ ਹੀ ਲੈ ਜਾਂਦਾ ਚੀਜ਼ ਨਾਲ ਤਾਂ, ਚੀਜ਼ਾਂ ਦਾ ਭਾਈ ਆ।
ਸਹੀ ਗੱਲ ਆ। ਹਾਂ ਇਹਦਾ ਤਾਂ ਉਹੀ ਸਰਿਆ ਪਿਆ। ਚੱਲ ਚੰਗਾ ਭੈਣੇ, ਮੈਂ ਤਾਂ ਉਦੋਂ ਬੁਲਾਇਆ ਕਰ ਜਦੋਂ ਤੇਰੀ ਸੱਸ ਘਰੇ ਨਹੀਂ ਹੁੰਦੀ, ਠੀਕ ਆ?
ਹਾਂ, ਬੁਲਾਉਂਗੀ।
ਦੁੱਖ ਦਾ ਸੁੱਖ ਦਾ ਦਸ ਮਿੰਟ ਉਹਨੇ ਕੁੜੀ ਕੋਲੀ ਕੋਲੇ ਤੋਰ ਦੇ ਇਹਨੂੰ ਵੀ।
ਨਹੀਂ, ਇਹ ਤਾਂ ਘਰੇ ਹੀ ਰਹਿੰਦੀ ਆ ਸਾਰਾ ਦਿਨ, ਇਹਨੇ ਕਿੱਧਰ ਜਾਣਾ ਹੁੰਦਾ? ਕਿਤੇ ਨਹੀਂ ਜਾਂਦੇ, ਇਹਨੂੰ ਕੋਈ ਨਹੀਂ ਰੱਖਦਾ ਵਹਿਮਾਂ ਦੀ ਪੱਟੀ ਨੂੰ, ਇਹਨੇ ਕਿਹਨੇ ਰੱਖਣਾ ਇਹਨੂੰ? ਆਪਾਂ ਹੁਣ ਨਾ ਅੱਜ ਜਾਣਗੇ ਗੱਡੀ ਲੈਣ ਤੇ ਗੱਡੀ ਲੈ ਕੇ ਆਵਾਂਗੇ ਚੰਗਾ।
ਆਹੋ ਸਹੀ ਗੱਲ ਆ।
ਹੁਣ ਆਪਾਂ ਗੁਰੂ ਘਰ ਚੱਲਾਂਗੇ, ਤਲਵੰਡੀ ਚੱਲਾਂਗੇ ਚੰਗਾ।
ਚੰਗਾ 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 ਚੰਗਾ, ਪੱਕਾ ਚੱਲਾਂਗੇ, ਠੀਕ ਆ, ਮੱਥਾ ਟੇਕ ਕੇ ਆਵਾਂਗੇ।
ਹਾਂ ਹਾਂ, ਚੰਗਾ ਬਾਈ।
ਚੱਲ ਚੰਗਾ। ਨਹੀਂ ਕੁੜੇ ਸਾਗ ਸੂਗ ਜਿਹਾ ਬੀਜੀ ਬੈਠੀ ਐ।
ਹਾਂ, ਬੀਜ ਰੱਖਿਆ ਹੋਇਆ ਪਿਆ, ਲੈ ਜੀ।
ਚੱਲ ਕੋਈ ਨਾ, ਲੈ ਜੂ ਲੂ ਜੂ ਕਿੱਥੇ, ਜਿੱਦਣ ਤੇਰੀ ਸੱਸ ਨਾ ਹੋਈ ਮੈਂ ਤਾਂ ਉਦੋਂ ਲੈ ਕੇ ਜਾਊਂ।
ਲੈ
ਆਈ ਨਹੀਂ ਪਤਾ ਮੈਨੂੰ ਖ- ਇੱਥੋਂ ਬਾਹਰ ਕੱਢ ਦੇ ਸਾਗ ਚੋਂ।
ਆ, ਇਹ ਤੋਂ ਕਿਤੇ ਮੋਹਰ ਲਵਾਉਣੀ ਐ, ਤੂੰ ਬੋਚ ਕੇ ਤੋੜ ਕੇ ਲੈ ਜੀ।
ਆਹੋ ਬਾਅਦ ਚੋਂ ਕਹਿੰਦੀ ਸਾਡੇ ਚੋਰੀ ਕਰਕੇ ਲੈ ਗਈ।
ਕੁਛ ਨਹੀਂ ਹੁੰਦਾ, ਇਹਨੂੰ ਬੜਾ ਪਤਾ ਲੱਗੂਗਾ।
ਚੱਲ ਚੰਗਾ।
ਲੈ ਜੀ ਚੰਗਾ, ਨਾ ਚਾਹ ਨਾ ਪਾਣੀ, ਆਈ ਮੁੜ ਜਾਂਦੀ ਆ।
ਆ ਬਸ ਇੱਧਰ ਵੀ ਚਾਹ ਪਾਣੀ ਆਪਣਾ ਹੀ ਆ। ਲੈ ਆ ਅਮਰੂਦ ਹੀ ਨਾ ਕਦੇ ਕੋਈ ਲੈ ਜਾਂਦਾ ਤੋੜ ਕੇ, ਕਦੇ ਕੋਈ ਲੈ ਜਾਂਦਾ ਤੋੜ ਕੇ। ਆ ਚੱਲ ਵਧੀਆ, ਹੁਣ ਤਾਂ ਸਬਜ਼ੀ ਜੀ ਲਾ ਲਈ ਹੈ, ਸੁੱਖ ਹੋ ਜਾਊਗਾ। ਨਹੀਂ ਆ ਮੈਂ ਆਈ ਨਹੀਂ ਪਤਾ ਇਹਦੀ ਸੱਸ ਜੀ ਦਾ ਪਰਮਜੀਤ ਦਾ ਕੀ ਕੱਢ ਮਾਰੇ। ਹੁਣ ਮੈਂ ਸਾਗ ਨੂੰ ਕਹਿ ਤਾ ਆਈ, ਜੀ ਤਾਂ ਬਥੇਰਾ ਕਰਦਾ ਵੀ ਮੈਂ ਸਾਗ ਬਣਾ ਲਾਂ ਹਨਾ, ਪਰ ਕੀ ਪਤਾ ਐਵੇਂ ਜੇ ਘਰੇ ਹੋਈ ਬਈ ਔਖਾ ਹੋ ਜਾਂਦਾ। ਉਹ ਤਾਂ ਸੌ ਸੌ ਗੱਲਾਂ ਕਰਾਉਂਦੀ ਆ, ਸਾਰਾ ਦਿਨ ਵਹਿਮ ਹੀ ਕਰੀ ਜਾਂਦੀ ਰਹਿੰਦੀ ਆ, ਵਹਿਮ ਨਾ ਕਰਦੀ। ਨਹੀਂ ਪਤਾ ਨਹੀਂ ਕਹੀ ਜੀ ਬੁੜੀ ਆ ਇਹੀ ਜਿਹਨੂੰ ਪਾਗਲਖਾਨੇ ਨਹੀਂ ਛੱਡ ਕੇ ਆਉਂਦੇ। ਮੈਨੂੰ ਤਾਂ ਲੱਗਦਾ ਬਿਜਲੀਆਂ ਬੁਜਲੀਆਂ ਲਵਾਉਣ ਵਾਲੀਆਂ। ਉਹ ਚੱਲ ਕੋਈ ਨਾ, ਪ੍ਰਮਾਤਮਾ ਦਾ ਦਿੱਤਾ, ਸਾਡੇ ਕੋਲੇ ਕਿਹੜਾ ਕਿਸੇ ਚੀਜ਼ ਦਾ ਘਾਟਾ। ਹੁਣ ਤਾਂ ਐ ਹੋ ਜਾਂਦਾ ਵੀ ਅਸੀਂ ਇੰਨੀ ਜ਼ਮੀਨ ਜਾਇਦਾਦ ਆ, ਅਸੀਂ ਆਹ ਬਣਾ ਲਈਏ। ਵੀ ਫੇਰ ਕੀ ਹੋ ਗਿਆ ਜੇ ਤੁਸੀਂ ਗੱਡੀ ਲਿਆਓਗੇ? ਫਿਰ ਮੇਰਾ ਬੰਦਾ ਜਦੋਂ ਆ ਗਿਆ, ਗੱਡੀ ਅਸੀਂ ਤੇ ਇੱਥੋਂ ਵੱਡੀ ਲਿਆਵਾਂਗੇ, ਫੇਰ ਦਿਖਾਊ, ਫੇਰ ਦੇਖੀ ਕਿਵੇਂ ਅੱਗ ਲੱਗਦੀ ਇਹਦੇ। ਨਹੀਂ ਮੈਂ ਮਰ ਜਾਂ। ਲੈ ਪਰਮਜੀਤ ਆ ਗਈ।
ਵੀਰਪਾਲ, ਕੀ ਕਰੀ ਜਾਂਦੀ ਐ?
ਨਹੀਂ ਸੂ ਕਰਾ ਭੈਣੇ, ਜੇ ਤੂੰ ਸਾਡੇ ਘਰੇ ਆ ਗਈ। ਨਹੀਂ ਤੂੰ ਤਾਂ ਉਹੀ ਨਹੀਂ ਆਉਂਦੀ ਹੈਗੀ।
ਨੀ ਲੈ, ਆਏ ਕਾ ਤੂੰ ਆਏ ਕਾ ਤੂੰ ਕਹਿਨੀ ਆ, ਆ ਜਾ।
ਹਾਂ ਨਹੀਂ ਆ ਗਈ।
ਨਹੀਂ, ਉਹ ਨਿਕਲੀ ਸੀ ਹੁਣ ਮਾਸੀ ਕੋਲੇ ਗਈ ਸੀ।
ਅੱਛਾ
ਮੈਂ ਆਖਿਆ, ਮੈਂ ਕਿਹਾ ਚੱਲ ਮੈਂ ਜਾ ਕੇ ਆਉਣੀ ਆ ਭੈਣੇ ਨੇ ਢਿੱਡ ਜਿਹਾ ਭਰਿਆ ਪਿਆ ਸੀ, ਗੱਲਾਂ ਕਰਕੇ ਆਉਣੀ ਆ। ਮੈਂ ਕਿਹਾ ਚੱਲ ਤੇ ਖੜੇ ਨਹੀਂ ਛੱਡਦੀ, ਉਹਦਾ ਘਰੋਂ ਨਹੀਂ ਨਿਕਲਦੀ ਕਿਸੇ ਵੇਲੇ।
ਵਧੀਆ ਕੀਤਾ ਜੇ ਤੂੰ ਆ ਗਈ। ਨਹੀਂ ਮੈਂ ਤਾਂ ਤੇਰੀ ਸੱਸ ਨੂੰ ਯਾਦ ਹੀ ਕਰੀ ਜਾਂਦੀ ਸੀ, ਨਪੁੱਤੀ ਦਾ ਹੀ ਨਹੀਂ ਪਤਾ ਕਦੋਂ ਗੇੜਾ ਦੇ ਕੇ ਇੱਧਰੋਂ ਆ ਵੜੇ।
ਹਾਂ, ਉਹਨੂੰ ਕੀ ਯਾਦ ਕਰਨਾ ਹੈਗਾ।
ਨਹੀਂ ਮੈਂ ਐਂ ਯਾਦ ਕਰਦੀ ਸੀ, ਮੇਰਾ ਅੱਜ ਐਂ ਜੀ ਕਰੀ ਜਾਂਦਾ ਸੀ ਵੀ ਪੂਰਾ ਸਾਗ ਹੀ ਬਣਾ ਲੈਂਦੇ।
ਹੂੰ, ਬਣਾਈਏ ਸਾਗ ਅੱਜ?
ਮੈਂ ਤਾਂ ਆਪ ਕਹਿੰਦੀ ਆ ਸਾਗ, ਮੈਂ ਤਾਂ ਹੀ ਯਾਦ ਕਰਦੀ ਸੀ। ਮੈਂ ਕਿਹਾ ਪਰ ਮੈਂ ਨਾ ਭੈਣੇ, ਤੇਰੀ ਸੱਸ ਦਾ ਨਹੀਂ ਪਤਾ।
ਜਾ ਉਧਰ ਬਣਾ ਲੈਣੇ ਸਾਡੇ ਕਨੀਆਂ ਚ ਆਪਾਂ। ਨਹੀਂ, ਉਹ ਤਾਂ ਹੈ ਨਹੀਂ, ਰਹੂਗੀ ਅੱਜ।
ਮੈਂ ਉਹਨੂੰ ਕਿਹਾ ਮਹਾ ਕੱਲ ਨੂੰ ਆ ਜੀ ਰਹਿ ਪਈ।
ਰਹੂਗੀ। ਅੱਛਾ ਚਲ ਐਂ ਤਾਂ ਹੈਗਾ।
ਰਹੂਗੀ ਤਾਂ ਹੀ ਤਾਂ ਮੈਂ ਆ ਗਈ ਇੱਧਰ ਨਚਿੱਤੀ ਹੋ ਕੇ।
ਆਹ ਦੇਖ ਤੇਰੇ ਸਾਹਮਣੇ ਆ ਪਰਮਜੀਤ, ਸਾਰਾ ਕੁਝ ਲਾ ਰੱਖਿਆ ਨਾ, ਹੁਣ ਹੁੰਦਾ ਹੀ ਹੋਊਗਾ। ਅੱਜ ਭਾਈ ਜੇ ਤੁਹਾਡੇ ਹੋ ਗਿਆ, ਅਸੀਂ ਤੁਹਾਡੇ ਲਿਆਵਾਂਗੇ।
ਹਾਂ ਹੁਣ ਤੁਸੀਂ ਨਹੀਂ ਮੈਂ ਤਾਂ ਐਵੇਂ ਨਹੀਂ ਐ ਕਰਦੀ, ਉਹੀ ਕਰਦੀ ਆ, ਮੈਂ ਕਦੋਂ ਕਰਦੀ ਆ ਐ ਵੀਰਪਾਲ।
ਹੈਂ, ਨਾਲੇ ਮੇਰੀ ਗੱਲ ਸੁਣ, ਆਸ ਗੁਆਂਢ ਕਾਹਦੇ ਵਾਸਤੇ ਹੁੰਦਾ? ਇਹੀ ਹੁੰਦਾ ਦੁੱਖ ਦਾ ਸੁੱਖ ਦਾ ਸੁਣ ਲੈ ਹੈ ਭੈਣ ਭਾਈ, ਦੁੱਖ ਦਾ ਸੁੱਖ ਦੇ ਕੰਮ ਆ ਜਾ, ਕੋਈ ਚੀਜ਼ ਲੈ ਫੇਰ ਹੀ ਹੁੰਦਾ।
ਇਹ ਤਾਂ ਹੈਗਾ ਹੀ ਆ। ਹਾਂ ਸਹੀ ਗੱਲ ਹੈ। ਹੂੰ ਆਹੀ ਹੁੰਦਾ, ਹੋਰ ਕੀ।
ਹਾਂ,
ਇਹ ਨੀ ਪੁਰਾਣਾ ਕੁੰਡਾ, ਇਹਨੂੰ ਬੜਾ ਉਹ ਆ।
ਇੰਨਾ ਤਾਂ ਵਹਿਮ ਮੇਰੀ ਸੱਸ ਵੀ ਨਹੀਂ ਸੀ ਕਰਦੀ।
ਨਾ ਕੋਈ ਵੀ ਨੀ ਕਰਦਾ ਆਪਣੇ ਇੰਨਾ ਜਿੰਨਾ ਇਹ ਕਰਦੀ ਹੈਗੀ।
ਹਾਂ, ਇਹ ਤਾਂ ਪਤਾ ਨਹੀਂ, ਇਹਦਾ ਤਾਂ ਕੋਈ ਇਲਾਜ ਨਹੀਂ ਹੈਗਾ ਭੈਣੇ, ਤਾਂ ਪਰ ਘਰੇ ਨਹੀਂ ਵੜਨ ਦਿੰਦੀ। ਦੇਖ ਤੇਰੇ ਕਰਕੇ ਮੈਂ ਆ ਜਾਂਦੀ ਹਾਂ, ਨਹੀਂ ਮੇਰਾ ਤਾਂ ਜਮਾ ਜੀ ਨਹੀਂ ਕਰਦਾ ਤੁਹਾਡੇ ਘਰੇ ਆਉਣ ਨੂੰ। ਆ ਮੈਨੂੰ ਉੱਧਰ ਦੇਖ ਲਾ, ਦੂਜੀ ਸਿੰਦਰ ਕਿੰਨੀ ਵਾਰ ਕਹਿੰਦੀ ਹੁੰਦੀ ਆ, ਨਹੀਂ ਤੂੰ ਸਾਡੇ ਆ ਜਾ ਕਰ, ਸਾਡੇ ਉੱਧਰ ਨਹੀਂ ਜਾਂਦੀ। ਨਾਲੇ ਉਹ ਕਿਹੜਾ ਮੈਨੂੰ ਕਦੇ ਕਿਸੇ ਚੀਜ਼ ਤੋਂ ਜਵਾਬ ਦਿੰਦੀ ਆ।
ਨਹੀਂ ਇਹਦੀ ਤੂੰ ਟੈਨਸ਼ਨ ਹੀ ਨਾ ਲਿਆ ਕਰ, ਤੂੰ ਮੇਰੇ ਨਾਲ ਵਰਤਣਾ ਨਾ ਛੱਡ ਪਰਾਂ ਇਹਨੂੰ।
ਨਹੀਂ ਵਰਤਣਾ ਤਾਂ ਹੈਗਾ, ਜਦੋਂ ਉਹ ਬੈਠੀ ਆ ਮੂਹਰੇ ਫਿਰ ਉਹਦੇ ਵੀ ਮੂੰਹ ਲੱਗਣਾ ਪੈਂਦਾ ਮੈਨੂੰ ਤਾਂ।
ਇਹ ਤਾਂ ਬੈਠੀ ਰਹੂਗੀ, ਇਹਨੂੰ ਤਾਂ ਅਸੀਂ ਜਮਾ ਠਿੱਠ ਕਰ ਰੱਖਿਆ ਸੱਚੀ ਹਰੇਕ ਗੱਲ।
ਹਾਂ, ਤੂੰ ਚਾਰ ਦਿਨ ਕੁੜੀ ਕੋਲੇ ਤੋਰ ਦੇ ਨਾ।
ਕੋਈ ਨੀ ਇਹਨੂੰ ਰੱਖਦਾ, ਮੈਂ ਆਖਿਆ ਮਾਸੀ ਕੋਲੇ ਵਗ ਜਾ, ਮਾਸੀ ਦੀ ਨੂੰਹ ਨੂੰ ਮੈਂ ਫੋਨ ਕਰਤਾ, ਮੈਂ ਕਿਹਾ ਸਾਡੀ ਬੇਬੇ ਆਉਂਦੀ ਆ। ਉਹ ਕਹਿੰਦੀ ਹਾਏ ਹਾਏ ਭੈਣੇ ਉਰੇ ਨਾ ਤੋਰੇ, ਉਹ ਕਹਿੰਦੀ ਕੋਈ ਨੀ ਭੈਣੇ, ਨੀ ਪਤਾ ਉਹਨੂੰ ਤੜਕੇ ਨੂੰ ਡੱਕਰ ਦੇਣਾ, ਤੜਕਾ ਕਿਹੜਾ ਨੀ ਪਤਾ ਹੱਥ ਨੂੰ ਮੁੜੇਵੇ।
ਨਹੀਂ ਮੈਂ ਤਾਂ ਐਂ ਕਹਿੰਦੀ ਆ, ਤੂੰ ਇੱਕ ਦਿਨ ਉੱਧਰ ਆ ਜਾ, ਆਪਣੇ ਖੋਆ ਕੱਢ ਲਾਂਗੇ। ਚੱਲ ਜੇ ਕੀ ਹੋਇਆ ਤੁਹਾਡੇ ਉਹ ਨਹੀਂ, ਆਪਣੇ ਤਾਂ ਦੁੱਧ ਤਾਂ ਬਥੇਰਾ, ਮੱਝਾਂ ਤਾਂ ਬਥੇਰੀਆਂ ਨੇ, ਪ੍ਰਮਾਤਮਾ ਦੇ ਦਿੱਤਾ, ਰੱਬ ਦਾ ਦਿੱਤਾ ਸਾਰਾ ਕੁਛ ਆ।
ਹਾਂ ਸਭ ਕੁਛ ਹੈਗਾ ਬਾਈ, ਉਹੀ ਤਾਂ ਗੱਲ ਹੈਗੀ, ਉਹਦੀ ਤਾਂ ਤੂੰ ਗੱਲ ਦਿਲ ਤੇ ਨਾ ਲਾਇਆ ਕਰ, ਅਸੀਂ ਤਾਂ ਹੁਣ ਗੋਲਦੇ ਨੀ।
ਹਾਂ, ਆ ਨਾਲੇ ਤੇਰਾ ਵੀਰਾ ਜਮਾ ਨੀ ਵਹਿਮ ਕਰਦਾ ਹੈਗੇ, ਮੈਨੂੰ ਕਹਿ ਦਿੰਦਾ, ਕਹਿੰਦਾ ਮੇਰੀ ਗੱਲ ਸੁਣ ਲੈ, ਜੇ ਜਾਣਾ ਹੁੰਦਾ ਨਾ ਕੱਲੀ ਪਰਮਜੀਤ ਕੋਲੇ ਜਾਇਆ ਕਰ, ਹੋਰ ਕਿਸੇ ਕੋਲੇ ਜਾਣ ਦੀ ਲੋੜ ਨਹੀਂ।
ਹੂੰ ਹੂੰ
ਅੱਜ ਕੱਲ੍ਹ ਟਾਈਮ ਮਾੜਾ, ਤੈਨੂੰ ਨਹੀਂ ਪਤਾ ਭਾਈ, ਲੋਕ ਸੌ ਸੌ ਗੱਲਾਂ ਬਣਾਉਂਦੇ, ਅਗਲਾ ਕਹਿੰਦਾ ਹਾਂ
ਸਹੀ ਗੱਲ ਆ ਬਾਈ ਕਿਸੇ ਦੇ। ਹਾਂ ਹਾਂ ਹੁਣ ਆਪਣੇ ਦਾ ਮੋਹ ਪਿਆਰ ਹੈਗਾ, ਜੇ ਤੂੰ ਤਾਂ ਕਰਕੇ ਨਹੀਂ ਚੱਲੀ ਜਾਂਦੀ, ਨਹੀਂ ਅਗਲਾ ਕ- ਕਹੇ ਵੀ ਮੈਂ ਕੀ ਕਰਨ ਜਾਣਾ ਹਨਾ।
ਨਾ ਨਾਲੇ ਮੈਂ ਤਾਂ ਹਾਂ ਮੈਂ ਤਾਂ ਉਹੀ ਨਾ ਆਵਾਂ, ਨਹੀਂ ਤੈਨੂੰ ਪਤਾ ਹੀ ਆ, ਲੋਕ ਅਗਲਾ ਕਹਿੰਦਾ ਲੈ ਦੇਖ ਲੈ ਬੰਦਾ ਹੈ ਨੀਗਾ, ਹੈ ਉਹ ਤਾਂ ਬਾਹਰ ਬੈਠਾ ਆ, ਪੈਣ ਪੱਚਰ ਕੇ ਤੁਰੀ ਫਿਰਦੀ ਰਹਿੰਦੀ ਆ।
ਹਾਂ ਹੂੰ ਇਹ ਲੋਕਾਂ ਦੇ ਤਾਂ ਕੁਛ ਕਹਾ ਲੈ।
ਹਾਂ, ਲੋਕਾਂ ਨੇ ਕਿਹੜਾ ਮੂੰਹ ਫੜ ਦਿੰਦਾ, ਕਹਿੰਦੇ ਲੋਕਾਂ ਦਾਤੀ ਦੇ ਇੱਕ ਪਾਸੇ ਦਿੰਦੇ, ਲੋਕਾਂ ਦੇ ਤਾਂ ਚਾਰੇ ਪਾਸੇ ਹੈ, ਉਹ ਗੱਲ ਹੋ ਜਾਂਦੀ ਆ।
ਹਾਂ ਸਹੀ ਗੱਲ ਆ ਬਾਈ। ਦੋ ਹਾਂ ਉਹੀ ਤਾਂ ਗੱਲ।
ਚੱਲ ਵਧੀਆ ਕੀਤਾ ਨੀ ਤੂੰ ਆ ਗਈ। ਹੁਣ ਤੂੰ ਐਂ ਦੱਸ, ਚਾਹ ਬਣਾਵਾਂ ਘੁੱਟ?
ਹੂੰ ਨਾ ਚਾਹ ਦੀ ਕੱਸ ਦੀ ਲੋੜ ਨਹੀਂ, ਮੈਂ ਤਾਂ ਗੱਲਾਂ ਹੀ ਕਰਨ ਆਈ ਆ ਤੇਰੇ ਨਾਲ। ਹੁਣ ਤੂੰ ਉਹਦੀਆਂ ਗੱਲਾਂ ਛੱਡ ਪਰੇ, ਹੋਰ ਸੁਣਾ।
ਬਸ ਮੈਨੂੰ ਪਤਾ ਹੀ ਆ, ਕੌਣ ਸੱਸ ਵਾਲੇ ਵਹਿਮਾਂ ਤੇ ਆ ਗਈ ਵੀ ਕਿਤੇ ਚਾਹ ਚ ਨਾ ਕੁਛ ਪਾ ਕੇ ਦੇ ਦੇ।
ਨਹੀਂ ਦੇਖ ਲਾ ਲੈ, ਹੁਣ ਕਿੱਥੇ ਖੇਚਲਾ ਕਰੇਂਗੀ, ਗੱਲਾਂ ਕਰ ਲੈ।
ਖੇਚਲਾਂ ਨੂੰ ਕੀ ਆ, ਫੇਰ ਕੀ ਹੋ ਗਿਆ, ਲੈ ਘੁੱਟ ਚਾਹ ਦੀ ਆ, ਦੁੱਧ ਚ ਪੱਤੀ ਹੁਣ ਪਾ ਲਿਓ ਮਿੰਟ ਚ।
ਕੋਈ ਨਾ ਕੋਈ ਨਾ, ਹੋਰ ਸੁਣਾ, ਕਰ ਲੈ ਕੰਮ ਕੁਮ?
ਹਾਂ, ਕੰਮ ਤਾਂ ਸਾਰੇ ਨਿਬੇੜਦੇ, ਵਿਹਲੀ ਆ ਹੁਣ ਤਾਂ ਮੈਂ।
ਅੱਛਾ ਚੱਲ ਤੈਨੂੰ ਤਾਂ ਮੌਜ ਆ ਨੀ ਸੱਸ ਨੇ।
ਹਾਂ, ਤੂੰ ਮੇਰੀ ਗੱਲ ਸੁਣ, ਸੂਟ ਸਾਟ ਸਮਾਉਣਾ ਹੁੰਦਾ ਹੋਰੋਂ ਤਾਂ ਵੀ ਸਮਾਉਣੀ ਆ, ਮੈਂ ਵੀ ਤਾਂ ਘਰੇ ਸਿਉਣੀ ਹੋਈ ਆ, ਮੈਥੋਂ ਸਮਾ ਲਿਆ ਕਰ।
ਹਾਂ ਮੈਂ ਹੋਰ ਸਮਿਆਉਂਗੀ।
ਹਾਂ ਬਸ ਮੈਥੋਂ ਸਮਾ ਲਿਆ ਕਰ ਚੰਗਾ।
ਹਾਂ ਮੈਂ ਤਾਂ ਸਮਿਆਉ
ਪਰ ਮੇਰੀ ਗੱਲ ਸੁਣ, ਜਿੱਦਣ ਸੂਟ ਸਮਾਉਣਾ ਆਇਆ ਕਰਨਾ, ਚੁੱਪ ਕਰਕੇ ਆ ਜਾ ਕਰ, ਆਪਦੀ ਸੱਸ ਨੂੰ ਨਾ ਦੱਸ ਕੇ ਆਇਆ।
ਨਾ ਉਹਨੂੰ ਦੱਸ ਕੇ ਥੋੜੀ ਆਉਂਗੀ ਮੈਂ ਵੀ ਤੇਥੋਂ ਸਮਾਇਆ ਸੂਟ।
ਹਾਂ, ਉਹਦਾ ਤਾਂ ਹੀ ਨਹੀਂ ਪਤਾ ਕੀ ਵਹਿਮ ਕਰ ਜੇ।
ਨਾ ਨਾ ਉਹਨੂੰ ਤਾਂ ਮੈਂ ਹੁਣ ਦੱਸਦੀ ਓ ਨੀ ਹੈਗੀ ਭੈਣੇ, ਮੂਡ ਖਰਾਬ ਕਰ ਦਿੰਦੀ ਆ ਬੰਦੇ ਦਾ।
ਹੋਰ ਤੂੰ ਆਇਆ, ਅੱਜ ਤਾਂ ਰਾਤ ਰਹੂ ਹੈ।
ਕਹਿ ਕਹਿ ਕੇ ਤਾਂ ਗਈ ਆ, ਮੈਂ ਵੀ ਕਿਹਾ ਮੈਂ ਕਿਹਾ ਰਾਤ ਲਾਈ ਮੈਂ ਤਾਂ ਉਹਨੂੰ ਹੈ।
ਤੈਨੂੰ ਲੱਗਦਾ, ਤੈਨੂੰ ਲੱਗਦਾ ਉਹਦੇ?
ਪਰ ਹੋਰ ਮੈਂ ਉਹਨੂੰ ਵੀ ਫੋਨ ਕਰਤਾ ਸੀ ਭੈਣ ਨੂੰ, ਮੈਂ ਕਿਹਾ ਭੈਣੇ ਰੱਖ ਲਿਓ ਨੀ ਗਾਹਾਂ ਉਹ ਤੜਫੀ ਜਾਂਦੀ ਆ ਹੁਣ, ਮੈਨੇ ਪਤਾ ਨੀ ਕੀ ਬਣੂਗਾ। ਤੇ ਹੋਰ ਠੀਕ ਆ ਸਾਰੇ?
ਬਸ ਠੀਕ ਆ, ਚਲੋ ਆ ਜਾ ਨੀ ਅੰਦਰ ਚਾਹ ਪੀਵਾਂਗੇ।
ਪਿੰਡ ਨੀ ਗਈ?
ਨਹੀਂ ਮੈਂ ਨਹੀਂ ਹਜੇ ਪਿੰਡ ਪੁੰਡ ਗਈ, ਫੇਰ ਜਾਊਂਗੀ ਜਦ ਤੇਰਾ ਬਾਈ ਆ ਗਿਆ।
ਪਿੰਡ ਨੀ ਗਈ?
ਆ ਜਾ।
ਅੱਛਾ ਦੋਨੇ ਜਾਉਂਗੇ।
ਹੋਰ।